ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਗੱਤਕਾ ਗਲੋਬਲ ਟੀਵੀ ਦੇ ਨਾਲ ਤੇ ਅੱਜ ਅਸੀਂ ਜਿਹੜੀ ਗੱਲਬਾਤ ਕਰਾਂਗੇ ਉਹ ਕਰਾਂਗੇ ਲੋਕਤੰਤਰ ਤੇ। ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇ ਵਿੱਚ ਮੰਨਿਆ ਜਾਂਦਾ, ਚਾਹੇ ਉਸ ਨੂੰ ਵੋਟਾਂ ਪੱਖੋਂ ਦੇਖਿਆ ਜਾਵੇ ਜਾਂ ਸਹੂਲਤਾਂ ਪੱਖੋਂ, ਇਹ ਤਾਂ ਜਨਤਾ ਨੇ ਫੈਸਲਾ ਕਰਨਾ ਹੁੰਦਾ। ਪਰ ਲੋਕਤੰਤਰ ਦੇ ਕਈ ਪਹਿਲੂ ਹੁੰਦੇ ਨੇ। ਹੁਣੇ ਲੋਕਤੰਤਰ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਨੇ ਉਹ ਪੈ ਕੇ ਹਟੀਆਂ ਨੇ, ਉਹਦੇ ਵਿੱਚ ਜੇ ਪੰਜਾਬ ਤੋਂ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੈਠਾ ਜਿੱਤ ਗਿਆ। ਜੰਮੂ ਕਸ਼ਮੀਰ ਤੋਂ ਵੀ ਇੱਕ ਜਿਹੜਾ ਮੈਂਬਰ ਪਾਰਲੀਮੈਂਟ ਆ ਉਹ ਜੇਲ੍ਹ ਦੇ ਵਿੱਚ ਹੈ, ਜਿੱਤ ਕੇ ਗਿਆ। ਇਹ ਲੋਕਤੰਤਰ ਦੀ ਖੂਬਸੂਰਤੀ ਵੀ ਹੈਗੀ ਆ ਤੇ ਲੋਕਤੰਤਰ ਦੇ ਕਈ ਅਜਿਹੇ ਪੱਖ ਵੀ ਹੈਗੇ ਆ ਜਿਨ੍ਹਾਂ ਤੋਂ ਆਮ ਜਨਤਾ ਨੂੰ ਆਸਾਂ ਉਮੀਦਾਂ ਹੁੰਦੀਆਂ ਪਰ ਉਹ ਪੂਰੇ ਨਹੀਂ ਉਤਰਦੇ। ਇਸ ਵਿਸ਼ੇ ਦੇ ਉੱਪਰ ਲੋਕਤੰਤਰ ਕੀ ਹੈ, ਕਿਸ ਤਰ੍ਹਾਂ ਚੱਲਦਾ ਹੈ, ਗੱਲਬਾਤ ਕਰਾਂਗੇ ਮਾਸਟਰ ਮਾਨ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਜਿਹਨੂੰ ਕਾਲਾ ਦੌਰ ਕਹਿ ਦਿੱਤਾ ਜਾਂਦਾ ਸਰਕਾਰਾਂ ਦੁਆਰਾ, ਉਹ ਵੀ ਦੇਖਿਆ ਹੋਇਆ, ਦੇਖਿਆ ਹੀ ਨਹੀਂ ਆਪਣੇ ਤਨ ਤੇ ਵੀ ਹੰਢਾਇਆ। ਗੱਲ ਕਰਾਂਗੇ ਮਾਸਟਰ ਮਾਨ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੇ ਲੋਕਤੰਤਰ ਦੀ ਗੱਲ ਕਰੀਏ ਮਾਸਟਰ ਜੀ, ਤਾਂ ਤੁਸੀਂ ਕੀ ਪਰਿਭਾਸ਼ਾ ਸਮਝਦੇ ਹੋ ਲੋਕਤੰਤਰ ਦੀ ਆਪ ਦੇ ਐਕਸਪੀਰੀਅੰਸ ਦੇ ਨਾਲ?
ਜੇ ਆਪਣੇ ਭਾਰਤ ਦੇ ਸੰਵਿਧਾਨ ਦੇ ਅਨੁਸਾਰ
ਹਾਂਜੀ
ਡਾਕਟਰ ਅੰਬੇਦਕਰ ਜੀ ਨੇ ਜੋ ਲੋਕਤੰਤਰ ਨੂੰ ਸੰਵਿਧਾਨ 'ਚ ਲਿਖ ਕੇ ਇੱਕ ਲੋਕਾਂ ਮੂਹਰੇ ਪੇਸ਼ ਕੀਤਾ, ਲੋਕਤੰਤਰ ਦੀ ਸਰਕਾਰ, ਲੋਕਾਂ ਦੀ ਚੁਣੀ ਸਰਕਾਰ, ਲੋਕਾਂ ਦੇ ਮੂਹਰੇ ਜਵਾਬਦੇਹ ਸਰਕਾਰ, ਅਸਲੀ ਤਾਂ ਲੋਕਤੰਤਰ ਇਹ ਹੈ।
ਜੀ, ਜੀ
ਪਰ ਲੋਕਾਂ ਦੀ ਚੁਣੀ ਹੋਈ ਸਰਕਾਰ ਤੇ ਜਾਂ ਉੱਪਰ ਜਿਹਦੀ ਇੱਕ ਵਾਰੀ ਸਰਕਾਰ ਬਣ ਜਾਂਦੀ ਹੈ, ਉਹ ਲੋਕਤੰਤਰ ਨੂੰ ਭੁੱਲ ਕੇ ਉਹ ਡਿਕਟੇਟਰਸ਼ਿਪ 'ਚ ਪੈ ਜਾਂਦੀ।
ਜੀ ਹਾਂਜੀ।
ਮੈਂ ਇਹਦੀ ਉਦਾਹਰਨ ਇਹ ਦੇਣਾ ਹੈ ਕਿ ਚਲੋ ਉੱਨੀ ਸੌ ਪਚਾਸੀ 'ਚ ਪੰਜਾਬ ਜਦੋਂ ਕਾਲਾ ਦੌਰ ਵੀ ਸੀ, ਚੁਰਾਸੀ ਹਰਿਮੰਦਰ ਸਾਹਿਬ ਦੇ ਅਟੈਕ ਵੀ ਉੱਨੀ ਸੌ ਪਚਾਸੀ 'ਚ ਵੀ ਇਲੈਕਸ਼ਨ ਹੋਈ, ਇਹ ਸੰਤ ਚਰਨ ਸਿੰਘ ਲੌਂਗੋਵਾਲ ਨੇ ਸਮਝੌਤਾ ਵੀ ਕੀਤਾ ਸੀ।
ਹਾਂਜੀ ਹਾਂਜੀ ਜੀ, ਹਾਂਜੀ।
ਹੁਣ ਪਿਓਰ ਲੋਕਤੰਤਰ ਕਰਨ ਦਾ ਪਾਰਲੀਮੈਂਟ 'ਚ ਸਮਝੌਤਾ ਪਾਸ ਹੋਇਆ, ਸੰਤ ਲੌਂਗੋਵਾਲ ਨੇ ਸਮਝੌਤਾ ਪੰਜਾਬੀ ਬੋਲਦੇ ਇਲਾਕੇ ਬਾਰੇ ਸੰਬੰਧ 'ਚ ਹੋਇਆ, ਚੰਡੀਗੜ੍ਹ ਪੰਜਾਬ ਦੇਣਾ ਕੀਤਾ, ਠੀਕ ਹੈ, ਜੇਲ੍ਹਾਂ 'ਚ ਨਜਾਇਜ਼ ਜਿਹੜੇ ਬੱਚੇ ਬੈਠੇ ਉਹਨੂੰ ਛੱਡਣ ਦਾ ਆਕਾ ਹੋਇਆ, ਪੰਜਾਬੀ ਬੋਲਦੇ ਇਲਾਕੇ ਤੱਕ ਵੀ ਉਹਨਾਂ ਨੂੰ ਦੇਣ ਦਾ ਜਿਹੜਾ ਸਮਝੌਤਾ ਹੋਇਆ ਸੀ।
ਹੂੰ ਹੋਇਆ ਜੀ। ਹੂੰ ਹੋਇਆ ਸੀ ਜੀ।
ਪਰ ਥੋੜੇ ਸਮੇਂ ਬਾਅਦ ਉਹ ਸਮਝੌਤਾ ਜਿਹੜਾ ਸੰਤ ਚਰਨ ਸਿੰਘ ਲੌਂਗੋਵਾਲ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਸਮਝੌਤਾ ਮੁੱਕਰ ਗਿਆ, ਕਾਂਗਰਸ ਉੱਥੇ ਹੀ ਮੁੱਕਰ ਗਈ, ਬੇਈਮਾਨ ਵੀ ਹੋ ਗਈ ਉਸ ਤੋਂ ਬਾਅਦ।
ਹਾਂਜੀ ਠੀਕ ਹੈ ਜੀ।
ਦੂਸਰਾ ਲੋਕਤੰਤਰ ਜਿਵੇਂ ਉੱਨੀ ਸੌ ਇਕਾਨਵੇਂ ਵਿੱਚ ਇਲੈਕਸ਼ਨ ਹੋਈ, ਜਿਹਦੇ ਵਿੱਚ ਸਾਰੇ ਜਿੱਤੇ ਆਲ ਇੰਡੀਆ ਸਿੱਖ ਸਟੂਡੈਂਟ, ਸਿਮਰਨਜੀਤ ਮਾਨ, ਅਕਾਲੀ ਦਲ, ਉਹ ਸਾਰੇ ਅਕਾਲੀ ਦਲ ਇਲੈਕਸ਼ਨ ਲੜੀਆਂ।
ਹਾਂਜੀ ਜੀ।
ਉਹਦੇ ਵਿੱਚ ਇੱਕ ਇੱਕ ਡੇਢ ਡੇਢ ਮਹੀਨਾ ਲੋਕਾਂ ਨੇ ਪ੍ਰਚਾਰ ਕੀਤਾ, ਲੋਕਾਂ 'ਚ ਗਏ, ਲੋਕਾਂ 'ਚ ਆਪਦਾ ਏਮ ਲੈ ਕੇ ਗਏ, ਲੋਕਾਂ 'ਚ ਆਪਦੀ ਆਵਾਜ਼ ਲੈ ਕੇ ਗਏ, ਲੋਕਾਂ ਦੇ ਆਉਣ ਵਾਲੇ ਸਮੇਂ 'ਚ ਗੱਲ ਵੀ ਕੀਤੀ।
ਜੀ। ਆਪਦਾ ਪੱਖ ਰੱਖਿਆ। ਹੂੰ
ਹੋ ਸਕਦਾ ਵੀ ਜਦੋਂ ਆਲ ਇੰਡੀਆ ਸਟੂਡੈਂਟ ਇਲੈਕਸ਼ਨ ਲੜੀ ਤਾਂ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਉਹ ਵੀ ਲੋਕ ਸੀ ਜਿਹੜੇ ਜੇਲ੍ਹਾਂ 'ਚ ਬੈਠੇ ਸੀ, ਜਿਨ੍ਹਾਂ ਨੂੰ ਕਹਿੰਦੇ ਅੱਤਵਾਦੀ ਹੈ, ਖਾੜਕੂਵਾਦੀ, ਉਹ ਉਹਨਾਂ ਨੇ ਇਲੈਕਸ਼ਨ ਵੀ ਲੜੀ, ਜੇਲ੍ਹ 'ਚ ਬੈਠਿਆਂ ਨੇ ਉਦੋਂ।
ਹੂੰ ਹੂੰ ਹਾਂਜੀ।
ਤੇ ਸਰਕਾਰ ਨੇ ਜਦੋਂ ਮਹੀਨਾ ਇੱਕ ਡੇਢ ਡੇਢ ਮਹੀਨਾ ਜਦੋਂ ਪ੍ਰਚਾਰ ਹੀ ਕਰ ਲਿਆ, ਉਹ ਉਦੋਂ ਉਸ ਤੋਂ ਬਾਅਦ ਕੀ ਕੀਤਾ, ਰਾਤੋਂ ਰਾਤ ਹੀ ਇਲੈਕਸ਼ਨ ਕੈਂਸਲ ਕਰ ਦੇਣੀ।
ਜੀ।
ਸਵੇਰੇ ਜਦੋਂ ਬੂਥ ਤੇ ਗਏ, ਸਾਰਾ ਸਟਾਫ ਉੱਥੇ ਬੈਠਾ, ਲੋਕ ਲਾਈਨ 'ਚ ਲੱਗ ਕੇ ਖੜੇ ਹੋਏ ਸੀ।
ਹੂੰ ਹੂੰ
ਤੇ ਉਦੋਂ ਜਦੋਂ ਕੋਈ ਸਰਮਸ ਹੋਣ ਲੱਗੀ ਵੀ ਤੇ ਮੈਂ ਵੀ ਆਪ ਉੱਥੇ ਬੂਥ 'ਚ ਖੜਾ ਸੀ। ਮੈਂ ਉਦੋਂ ਲੋਕ ਸਭਾ ਬਠਿੰਡਾ ਤੋਂ ਮੈਨੂੰ ਟਿਕਟ ਮਿਲੀ ਸੀ ਉੱਨੀ ਸੌ ਇਕਾਨਵੇਂ 'ਚ ਆਲ ਇੰਡੀਆ ਸਟੇਟ ਫੈਡਰੇਸ਼ਨ ਵੱਲੋਂ।
ਜੀ।
ਮੈਂ ਵੀ ਬੂਥ ਤੇ ਗਿਆ ਸੀ ਵੀ ਚੈੱਕ ਕਰ ਲਈ, ਤਾਂ ਉਹ ਤਾਂ ਮੁੜ ਕੇ ਜੀ ਜਦੋਂ ਲਾਈਨ ਲੱਗੀ ਸੀ, ਲੋਕ ਕਹਿੰਦੇ ਉੱਪਰੋਂ ਜੀ ਬੀਬੀਸੀ ਦੇ ਲੰਡਨ ਦੀ ਖਬਰ ਆ ਗਈ ਜੀ, ਵੀ ਇਲੈਕਸ਼ਨ ਕੈਂਸਲ ਹੋ ਗਈ।
ਹੂੰ ਨਹੀਂ, ਤੁਸੀਂ ਉਸ ਸਮੇਂ ਕੈਂਡੀਡੇਟ ਸੀ ਲੋਕ ਸਭਾ ਦੇ?
ਕੈਂਡੀਡੇਟ ਸੀ, ਮੈਂ ਲੋਕ ਸਭਾ ਦੇ ਕੈਂਡੀਡੇਟ ਸੀ ਬਠਿੰਡਾ ਤੋਂ, ਚੋਣ ਲੜ ਰਹੇ ਸੀ।
ਅੱਛਾ, ਚੋਣਾਂ ਲੜ ਰਹੇ ਸੀਗੇ। ਠੀਕ ਹੈ ਜੀ।
ਤੇ ਜਦੋਂ ਉੱਥੇ ਬੜੀ ਕਮ ਹੈਰਾਨੀ ਵਾਲੀ ਗੱਲ ਹੈ ਵੀ ਇਹ ਕਿਹੜਾ ਲੋਕਤੰਤਰ ਹੈ?
ਅੱਛਾ।
ਜਦੋਂ ਇਲੈਕਸ਼ਨ ਹੀ ਡਿਕਲੇਅਰ ਕਰਤੀ, ਉਦੋਂ ਸਾਡੇ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਸ਼੍ਰੀ ਚੰਦਰ ਸ਼ੇਖਰ ਜੀ ਸੀ ਉਦੋਂ।
ਹਾਂਜੀ। ਹੂੰ ਹੂੰ ਨਹੀਂ,
ਤੇ ਜਦੋਂ ਇਲੈਕਸ਼ਨ ਹੋ ਗਈ, ਜਿਵੇਂ ਹੁਣ ਜੂਨ ਦਾ ਮਹੀਨਾ ਹੈ, ਸਾਰੀਆਂ ਸਟੇਟਾਂ 'ਚ ਇਲੈਕਸ਼ਨ ਪਹਿਲਾਂ ਹੋ ਗਈ, ਪੰਜਾਬ 'ਚ ਐਂਡ 'ਚ ਕਰਾਈ।
ਹਾਂਜੀ, ਠੀਕ ਹੈ ਜੀ। ਹਾਂਜੀ।
ਉਦੋਂ ਵੀ ਇਸ ਤਰ੍ਹਾਂ ਸੀ, ਸਾਰੀਆਂ ਸਟੇਟਾਂ ਦੀ ਇਲੈਕਸ਼ਨ ਪਹਿਲਾਂ ਕਰਾਤੀ, ਪੰਜਾਬ 'ਚ ਐਂਡ ਤੇ ਕਰਾਤੀ।
ਨਹੀਂ, ਉਹ ਮਤਲਬ ਦੂਜੀਆਂ ਸਟੇਟਾਂ 'ਚ ਇਲੈਕਸ਼ਨ ਹੋ ਗਏ ਸੀ, ਕੱਲੀ ਪੰਜਾਬ ਦੀ ਕੈਂਸਲ ਦੀ ਹੋ ਗਈ ਸੀ।
ਇਲੈਕਸ਼ਨ ਹੋ ਗਈ ਸਾਰੇ 'ਚ, ਪੰਜਾਬ 'ਚ ਰਹਿ ਗਈ। ਪੰਜਾਬ ਦੇ ਇਲੈਕਸ਼ਨ 'ਚ ਹੋ ਗਈ। ਉਦੋਂ ਉਹਨਾਂ ਨੇ ਆਪਦਾ ਜਿਹੜਾ ਸੀ, ਜਿਹਨੂੰ ਪਾਰਟੀ ਨੇਤਾ ਕਹਿੰਦਾ, ਪੀ ਨਰਸਿਮਹਾ ਰਾਓ ਚੁਣ ਲਿਆ।
ਹੂੰ ਹੂੰ ਇਹ ਪੰਜਾਬ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਜਾਣੇ ਸੀ, ਉਹ ਗਏ ਨਹੀਂ ਹੈਗੇ।
ਗਏ ਨਹੀਂ ਸੀ ਪਾਰਲੀਮੈਂਟ, ਪੰਜਾਬ ਦੇ ਮੈਂਬਰ ਆਫ ਪਾਰਲੀਮੈਂਟ ਸੀ, ਪੰਜਾਬ ਦੇ ਵਿਧਾਨ ਸਭਾ ਤੇ ਲੋਕ ਸਭਾ ਇਕੱਠੀ ਇਲੈਕਸ਼ਨ ਸੀ।
ਜੀ
ਜਿਹੜੀ ਪੰਜਾਬ ਵਿਧਾਨ ਸਭਾ ਦੇ ਮੁੱਖ ਮੰਤਰੀ ਬਣਨਾ ਸੀ ਜਾਂ ਪੰਜਾਬ ਦੀ ਸਰਕਾਰ ਬਣਨੀ ਸੀ, ਲੋਕ ਸਭਾ ਦੇ ਮੈਂਬਰ ਚੁਣ ਕੇ ਉੱਪਰ ਜਾਣੇ ਸੀ, ਉਹ ਤਾਂ ਲਾਸਟ ਪੰਜਾਬ 'ਚ ਇਲੈਕਸ਼ਨ ਬਾਅਦ 'ਚ ਕਰਾਈ, ਤਾਂ ਉਦੋਂ ਉਦੋਂ ਪੁੱਤ ਰਾਤੋਂ ਰਾਤ ਹੀ ਕੈਂਸਲ ਕਰਤੀ, ਜੋ ਕਿ ਸੰਵਿਧਾਨਿਕ ਤੌਰ ਤੇ ਵੀ ਗਲਤ ਹੈ।
ਜੀ ਹੂੰ ਹੂੰ ਨਹੀਂ, ਉਹਦਾ ਕਾਰਨ ਕੀ ਬਣਿਆ? ਮਾਹੌਲ ਖਰਾਬ ਹੋ ਗਿਆ ਜਾਂ ਕੋਈ ਮਿਸਹੈਪਨਿੰਗ ਵਾਪਰ ਗਈ ਉੱਥੇ?
ਕੋਈ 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 ਮਾਹੌਲ ਨਹੀਂ ਖਰਾਬ ਹੋਇਆ ਉਸ ਇਲੈਕਸ਼ਨ, ਕੋਈ ਕੁਛ ਨਹੀਂ।
ਜੀ
ਅਜੇ ਇੱਕ ਮਹੀਨਾ ਲੋਕ ਲੋਕਾਂ ਦੀ ਉਹ ਵਿਚਰ ਕੇ ਜਾ ਰਹੇ ਸੀ, ਵੋਟਾਂ ਮੰਗ ਰਹੇ ਸੀ ਅੱਧੇ, ਉਦੋਂ ਤਾਂ ਕੋਈ ਮਾਹੌਲ ਖਰਾਬ ਨਹੀਂ ਹੈ ਵੀ ਰਾਤੋਂ ਰਾਤ ਕਿਹੜਾ ਮਾਹੌਲ ਖਰਾਬ ਹੋ ਗਿਆ ਵੀ ਸਵੇਰੇ ਵੋਟਾਂ ਪੈਣੀਆਂ।
ਜੀ।
ਤੇ ਉਹ ਹਾਂ ਇੱਕ ਵੀ ਜ਼ਰੂਰ ਉਹਨਾਂ ਨੂੰ ਬਹਿ ਗਈ ਵੀ ਉਹਨਾਂ ਨੂੰ ਇਹ ਸ਼ੱਕ ਹੋ ਗਿਆ ਸੀ ਵੀ ਕਿਤੇ ਨੌਜਵਾਨਾਂ ਦੀ ਸਰਕਾਰ, ਜਿਹਨੂੰ ਆਲ ਇੰਡੀਆ ਸਿੱਖ ਫੈਡਰੇਸ਼ਨ ਵੀ ਕਹਿ ਦਿੰਦੇ ਆ, ਜਾਂ ਜੇਲ੍ਹਾਂ 'ਚ ਬੈਠੇ ਜਿਹੜੇ ਸੀ ਇਲੈਕਸ਼ਨ ਲੜੇ ਸੀ ਉਹਨਾਂ ਦੇ ਬਾਰੇ ਕਹਿ ਲਓ, ਜਾਂ ਉਦੋਂ ਦੀ ਇਹ ਹਵਾ ਸੀ ਵੀ ਕਿਤੇ ਇਲੈਕਸ਼ਨ ਜਿੱਤ ਗਏ ਪੰਜਾਬ ਦਾ ਮਾਹੌਲ ਨਾ ਖਰਾਬ ਨਹੀਂ, ਇਹ ਲੋਕਤੰਤਰ ਥੋੜਾ।
ਨਹੀਂ, ਫਿਰ ਉਸ ਸਮੇਂ ਬਾਰਾਂ ਸੀਟਾਂ ਸੀ, ਤੇਰਾਂ ਸੀ, ਕਿੰਨੀਆਂ ਸੀ?
ਤੇਰਾਂ ਲੋਕ ਸਭਾ ਦੀ ਸੀਟਾਂ ਸੀ ਤੇ ਇੱਕ ਸੌ ਸਤਾਰਾਂ ਪੰਜਾਬ ਵਿਧਾਨ ਸਭਾ ਦੀ ਸੀ।
ਹਾਂਜੀ। ਨਹੀਂ, ਫਿਰ ਉਹ ਤੇਰਾਂ ਜਾ ਵੜਦੇ, ਮੰਨ ਕੇ ਚੱਲੋ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਜੀ, ਤੇਰਾਂ ਦੇ ਤੇਰਾਂ ਚੁਣ ਕੇ ਚਲੇ ਜਾਂਦੇ, ਉਹਦੇ ਨਾਲ ਸਰਕਾਰ, ਸੈਂਟਰ ਸਰਕਾਰ 'ਚ ਤਾਂ ਕੋਈ ਬਹੁਤਾ ਪ੍ਰਭਾਵ ਨਹੀਂ ਪੈਣਾ ਸੀ।
ਹਾਂਜੀ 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 ਤੇਰਾਂ ਤੋਂ ਕੋਈ ਅਨਸਰ ਕੋਈ ਫਰਕ ਹੀ ਨਹੀਂ ਬਣਾ ਸੀ।
ਹੂੰ
ਜਦੋਂ ਪੰਜ ਸੌ ਤਰਤਾਲੀ ਸੀਟਾਂ ਹੈ, ਜੇ ਜੋ ਤੇਰਾਂ ਚੁਣ ਕੇ ਵੀ ਜਾ ਵੜਦੇ ਜਾਂ ਦਸ ਵੀ ਚੁਣ ਕੇ ਜਾ ਵੜਦੇ ਤਾਂ ਉਹਨਾਂ ਤੋਂ ਕੋਈ ਫਰਕ ਹੀ ਨਹੀਂ ਪੈਂਦਾ ਸੀ।
ਤੇ ਜੇ ਨਾ ਵੀ, ਵੈਸੇ ਜੇ ਆਪਾਂ ਲੋਕਤੰਤਰ ਦੀ ਗੱਲ ਕਰਦੇ ਹਾਂ, ਨਾ ਵੀ ਪੈਂਦਾ ਤਾਂ ਲੋਕਾਂ ਨੇ ਫਤਵਾ ਦੇਤਾ, ਜਿਨ੍ਹਾਂ ਨੂੰ ਵੀ ਦੇਤਾ, ਉਹਨਾਂ ਨੇ ਤਾਂ ਜਾ ਕੇ ਲੋਕ ਸਭਾ 'ਚ ਬੈਠਣਾ ਹੀ ਹੈਗਾ ਉੱਥੇ, ਉਹਨਾਂ ਦਾ ਹੱਕ ਹੈ।
ਹਾਂਜੀ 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 ਬੈਠ ਬੈਠਣਾ ਹੀ ਸੀ ਜੀ, ਉਹਨੂੰ ਹੱਕ ਹੈ।
ਫਿਰ ਇਹ ਉਹ ਲੋਕਤੰਤਰ ਤਰੀਕੇ ਨਾਲ ਜਾ ਰਹੇ ਸੀ, ਕੈਂਸਲ ਕਰਨ ਦਾ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਉਦੋਂ ਕੈਂਡੀਡੇਟ ਸੀ, ਕਿਉਂ ਹੋਣਾ?
ਕੈਂਸਲ ਉਹਦੀ ਇਹਦਾ ਜੋ ਟੀਐਨ ਸੈਸ਼ਨ ਸੀ ਜਿਹੜਾ ਸੀ, ਮੈਂ ਕਹਿੰਦਾ ਵੀ ਸਭ ਤੋਂ ਵੱਡੀ ਗਲਤੀ ਉਹਦੀ ਚੋਣ ਕਮਿਸ਼ਨਰ ਦੀ।
ਜੀ, ਠੀਕ ਹੈ ਜੀ।
ਚੋਣ ਕਮਿਸ਼ਨਰ ਜਿਹੜਾ ਵੀ ਇੱਕ ਦਿਨ ਰਾਤ ਨੂੰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੈਂਸਲ ਕਰ ਦਿੰਦਾ, ਤੇ ਇਹਦੀ ਤੇ ਚੋਣ ਕਮਿਸ਼ਨਰ ਦੀ ਜਿਹੜੀ ਸੰਵਿਧਾਨਿਕ ਤੌਰ ਤੇ ਉਹਦੀ ਬਹੁਤ ਵੱਡੀ ਗਲਤੀ ਹੈ।
ਤੇ ਚੋਣ ਕਮਿਸ਼ਨ ਵਰੀ ਕਮਿਸ਼ਨਰ ਆ ਜਿਹੜਾ, ਉਹਨੂੰ ਵੀ ਤਾਂ ਮੌਜੂਦਾ ਜਿਹੜੀਆਂ ਸਰਕਾਰਾਂ ਜਾਂ ਪਿੱਛੇ ਰਹੀਆਂ ਉਹੀ ਨਿਯੁਕਤ ਕਰਦੀਆਂ।
ਹਾਂਜੀ ਹਾਂ, ਪਿਛਲੀ ਸਰਕਾਰ ਜਿਹੜੇ ਬੈਕ ਸੀ ਉਹਨਾਂ ਨੇ ਕੀ ਹੈ, ਉਹਨਾਂ ਨੂੰ ਦਬਾਅ ਪਾ ਕੇ ਪ੍ਰੈਸ਼ਰ ਕਰਕੇ ਉਹ ਕੈਂਸਲ ਕਰਵਾਈਆਂ। ਕੈਂਸਲ ਇਸ ਕਰਕੇ ਕਰਵਾਈਆਂ ਵੀ ਨੌਜਵਾਨਾਂ ਦੀ ਸਰਕਾਰ ਆ ਗਈ, ਜਾਂ ਉਹ ਅੱਤਵਾਦੀ ਕਹਿੰਦੇ ਸੀ, ਅੱਜ ਵੀ ਕਹਿੰਦੇ ਆ ਇਹ ਅੱਤਵਾਦੀ ਸਰਕਾਰ ਆਜੂ ਜੀ, ਵੱਖਵਾਦੀਆਂ ਦੀ ਸਰਕਾਰ ਆਜੂ।
ਹੂੰ ਇੱਕ ਕਿੰਨੇ ਸੂਬਿਆਂ 'ਚ ਕੈਂਸਲ ਹੋ ਗਈਆਂ ਜੀ?
ਕੱਲੇ ਆਪਣੇ ਪੰਜਾਬ 'ਚ ਹੋਈ ਹੈ ਜੀ, ਬਾਕੀ ਕਿਸੇ 'ਚ ਹੋਈ ਨਹੀਂ।
ਫਿਰ ਇੱਕ ਜੇ ਦੇਖਿਆ ਜਾਵੇ ਹੁਣ ਵੀ ਲੋਕਤੰਤਰ ਦੇ ਚੌਥਾ ਥੰਮ੍ਹ ਦੇ ਤੌਰ ਦੇ ਤੌਰ ਤੇ ਹੁਣ ਬੀਤ ਗਿਆ ਹੈਗਾ ਲੋਕਤੰਤਰ ਦੀਆਂ ਜਿਹੜਾ ਉਸ ਤੋਂ ਮਨਾਇਆ ਗਿਆ ਸੀ ਹੁਣ ਤਾਂ ਵੀ, ਫਿਰ ਉਹਦੇ 'ਚ ਤਾਂ ਪੰਜਾਬ ਨੂੰ ਨੁਮਾਇੰਦਗੀ ਮਿਲੀ ਨਹੀਂ ਗੀ।
ਹਾਂਜੀ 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 ਬਿਲਕੁਲ ਨਹੀਂ, ਮੈਂ ਕਹਿੰਦਾ ਬਾਈ ਸੂਬੇ 'ਚ ਇਲੈਕਸ਼ਨ ਹੋ ਗਈ, ਇੱਕ ਪੰਜਾਬ 'ਚ ਆ ਕੇ ਇਲੈਕਸ਼ਨ ਕੈਂਸਲ ਕਰ ਦੇਣਾ, ਇਹ ਕੋਈ ਲੋਕਤੰਤਰ ਤਾਂ ਨਹੀਂ ਜੀ।
ਹੂੰ ਹੂੰ
ਇਹ ਤਾਂ ਵਿਤਕਰਾ ਹੈ ਪੰਜਾਬ ਦੇ ਲੋਕਾਂ ਨਾਲ ਇੱਕ ਕਿਸਮ ਦਾ।
ਹਾਂ, ਦੂਸਰੀ ਹੁਣ ਵੀ ਇਹ ਕਿਹਾ ਜਾਂਦਾ ਵੀ ਚਾਹੋ ਜੰਮੂ ਕਸ਼ਮੀਰ ਤੋਂ ਇੱਕ ਜੇਲ੍ਹ 'ਚ ਬੈਠੇ ਸ਼ਖਸ ਜਿੱਤ ਗਏ ਨੇ, ਅੰਮ੍ਰਿਤਪਾਲ ਜਿੱਤ ਗਏ ਨੇ, ਚਲੋ ਉਹ ਲੋਕਾਂ ਦਾ ਫਤਵਾ ਹੈਗਾ।
ਹਾਂਜੀ ਹਾਂਜੀ
ਕੁਝ ਟਾਈਮ ਪਹਿਲਾਂ ਜੇ ਅੰਮ੍ਰਿਤਪਾਲ ਦੀ ਗੱਲ ਕਰੀਏ, ਸਾਨੂੰ ਨਹੀਂ ਪਤਾ ਉਹ ਸਹੀ ਹੈ ਗਲਤ ਹੈ ਕੀ ਹੈਗਾ, ਪਰ ਜੇ ਲੋਕਾਂ ਦਾ ਵਹਾਵ ਦੇਖੀਏ ਤਾਂ ਕੁਝ ਮਹੀਨੇ ਪਹਿਲਾਂ, ਉਹਨੂੰ ਸਾਲ ਪਹਿਲਾਂ ਸਰਕਾਰ ਨੇ ਅੱਤਵਾਦੀ ਜਾਂ ਬਹੁਤ ਕੁਝ ਇਲਜ਼ਾਮ ਲਾ ਕੇ ਉਹ ਤੇ ਐਨ ਐਸ ਏ ਲਾ ਕੇ ਜੇਲ੍ਹ 'ਚ ਬੰਦ ਕਰਤਾ।
ਹਾਂਜੀ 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 ਹਾਂਜੀ
ਪਰ ਲੋਕ ਹੁਣ ਦੇਖਿਆ ਜਾਂਦਾ ਤਾਂ ਲੋਕ ਉਹਦੇ ਨਾਲ ਖੜੇ ਆ ਕਿ ਉਹ ਜਿਹੜੀ ਸਰਕਾਰ ਲੋਕਾਂ ਨੇ ਚੁਣੀ ਸੀ ਉਸੇ ਨੇ ਉਸ ਨੂੰ ਦੇਸ਼ ਧਰੋਹੀ ਦਾ ਫਤਵਾ ਦਿੱਤਾ ਤੇ ਲੋਕਾਂ ਨੇ ਹੁਣ ਦੁਬਾਰਾ ਉਸ ਨੂੰ ਚੁਣ ਲਿਆ ਹੈਗਾ। ਇਹਦੇ 'ਚ ਤੁਸੀਂ ਕੀ ਫਰਕ ਸਮਝਦੇ ਹੋ?
ਮੈਂ ਪਹਿਲਾਂ ਮੈਂ ਸੈਂਟਰ ਸਰਕਾਰ ਸੈਂਟਰ ਸਰਕਾਰ ਜੋ ਕੋਈ ਵੀ ਆਈ ਹੈ ਨਾ ਜੀ, ਉਹਨਾਂ ਨੂੰ ਮੈਨੂੰ ਸਮਝ ਨਹੀਂ ਪੰਜਾਬ ਵਾਲਿਆਂ ਤੋਂ ਕੋਈ ਐਲਰਜੀ ਹੈ ਪੰਜਾਬੀ ਵਾਲਿਆਂ ਤੋਂ ਖਾਸ ਕਰਕੇ।
ਹਾਂਜੀ ਜੀ, ਕਿਵੇਂ?
ਹਾਂ, ਉਹ ਐਲਰਜੀ ਹੈ ਵੀ ਜਦੋਂ ਭਾਰਤ ਨੂੰ ਦੇਸ਼ ਨੂੰ ਆਜ਼ਾਦ ਕਰਾਇਆ, ਸਭ ਤੋਂ ਵੱਧ ਕੁਰਬਾਨੀ ਪੰਜਾਬੀਆਂ ਦੀ ਸੀ।
ਹਾਂਜੀ
ਜਦੋਂ ਭਾਰਤ ਲੈ ਕੇ ਵੀ ਅਸੀਂ ਇਕੱਠੇ ਰਹਿਣਾ, ਪੰਜ ਜਿਹੜੇ ਤੁਹਾਡੇ ਸਟੇਟਾਂ ਦੇ ਪੰਜਾਬੀਆਂ ਨੂੰ ਕਿਹਾ ਸੀ ਵੀ ਤੁਸੀਂ ਇਹ ਤੇ ਰਾਜ ਕਰੋਗੇ।
ਜੀ।
ਜਦੋਂ ਉਹਨਾਂ ਦੇ ਨਾਲ ਰਲ ਕੇ ਸਮਝੌਤਾ ਕਰ ਲਿਆ, ਅੰਗਰੇਜ਼ਾਂ ਨੇ ਇਹ ਗੱਲ ਵੀ ਕਹੀ ਸੀ ਵੀ ਅਸੀਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਰਾਜ ਸਿੱਖਾਂ ਤੋਂ ਰਾਜ ਖੋਇਆ, ਸਿੱਖਾਂ ਨੇ ਲੜਾਈ ਲੜੀ ਆ, ਇਹਨੇ ਵੱਧ ਕੁਰਬਾਨੀ, ਸਿੱਖਾਂ ਨੂੰ ਅਸੀਂ ਅਲੱਗ ਸਟੇਟ ਦੇਣਾ, ਪਰ ਇੱਥੋਂ ਦੇ ਜਿਹੜੇ ਸਿੱਖਾਂ ਨੇ ਪੰਜਾਬੀਆਂ ਨੇ ਕਿਹਾ ਨਹੀਂ ਅਸੀਂ ਭਾਰਤ ਦੇ ਨਾਲ ਰਹਿਣਾ।
ਹੂੰ
ਪਰ ਇਹ ਸਮਝੌਤਾ ਨਹਿਰੂ ਵੇਲੇ ਸਮਝੌਤਾ ਹੋਇਆ ਸੀ ਵੀ ਜਿਹੜੀ ਸੱਤ ਸਟੇਟਾਂ ਹੋਣਗੀਆਂ, ਅੱਠ ਸਟੇਟਾਂ ਉਹਦੇ ਉੱਥੇ ਪੰਜਾਬੀ ਦੇ ਸਿੱਖਾਂ ਦਾ ਰਾਜ ਰਹੂਗਾ, ਕੋਈ ਦਖਲਅੰਦਾਜ਼ੀ ਨਹੀਂ, ਤੁਹਾਨੂੰ ਵੱਧ ਅਧਿਕਾਰ ਹੋਣਗੇ। ਤੇ ਬਾਅਦ ਨਾਲ ਦੀ ਨਾਲ ਸਮਝੌਤਾ ਹੋਣ ਤੋਂ ਬਾਅਦ ਤੇ ਨਾਲ ਦੀ ਨਾਲ ਉਹ ਵੀ ਮੁੱਕਰ ਗਏ। ਤੇ ਹਾਂਜੀ
ਨਹੀਂ ਫਿਰ ਫਿਰ ਤਾਂ ਇੱਕ ਤਾਂ ਇਹ ਤਾਂ ਆਪਾਂ ਲੋਕਤੰਤਰ ਦੀ ਉਹਦੇ 'ਚ ਤਾਂ ਚਲੋ ਐਵੇਂ ਮਾਸਟਰ ਤਾਰਾ ਸਿੰਘ ਦੀ ਕਹਿੰਦੇ ਕਮੀ ਰਹਿ ਗਈ ਆ, ਉਹਨਾਂ ਨੇ ਪੰਜਾਬ ਲਈ ਕੋਈ ਹੱਕਾਂ ਲਈ ਬੋਲਿਆ ਨਹੀਂ ਹੈਗਾ ਤੇ ਉਹ ਨਹੀਂ ਰੱਖੀ।
ਹਾਂਜੀ ਹਾਂਜੀ ਹਾਂਜੀ
ਪਰ ਗੱਲ ਅਸੀਂ ਲੋਕਤੰਤਰ ਦੀ ਜਦੋਂ ਕਰਦੇ ਹਾਂ, ਲੋਕਤੰਤਰ 'ਚ ਤਾਂ ਲੋਕਾਂ ਨੂੰ ਹੱਕ ਹੈ, ਜਿਹੜੇ ਨੁਮਾਇੰਦੇ ਚੁਣ ਕੇ ਭੇਜਤੇ ਉਹ ਲੋਕ ਸਭਾ 'ਚ ਬੈਠਦੇ ਆ, ਗੱਲ ਰੱਖਦੇ ਆ। ਤੁਸੀਂ ਉਦੋਂ ਦੇ ਵੋਟਾਂ ਦੀ ਗੱਲ ਕੀਤੀ ਹੈ ਵੀ ਉਦੋਂ ਕੈਂਸਲ ਕਰਤੀਆਂ ਅਚਾਨਕ, ਪਰ ਉਸ ਤੋਂ ਬਾਅਦ ਇੱਕ ਕਹਿੰਦੇ ਦੌਰ ਇਹੋ ਜਿਹਾ ਵੀ ਆਇਆ ਸੀਗਾ ਕਿ ਵਿਧਾਨ ਸਭਾ ਦੀਆਂ ਚੋਣਾਂ ਹੋਊਗਾ, ਕਿਸੇ ਨੂੰ ਸੌ ਡੇਢ ਸੌ ਵੋਟ ਪਏ, ਉਹ ਚੁਣੇ ਗਏ ਨੁਮਾਇੰਦੇ mla ਬਣ ਗਏ, ਸਰਕਾਰ ਚਲਾਉਣ ਲੱਗ ਗਏ।
ਹਾਂ ਹਾਂਜੀ ਹਾਂ ਹਾਂ ਜਦੋਂ ਉੱਨੀ ਸੌ ਉੱਨੀ ਸੌ ਇਕਾਨਵੇਂ ਇਲੈਕਸ਼ਨ ਕੈਂਸਲ ਹੋ ਗਈ, ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਇਲੈਕਸ਼ਨ ਡੇਲ ਕਰ ਡਿਕਲੇਅਰ ਕਰਤੀ ਚੋਣ ਕਮਿਸ਼ਨ ਨੇ, ਉੱਪਰ ਸਰਕਾਰ ਕਾਂਗਰਸ ਦੀ ਬਣ ਗਈ, ਉੱਪਰ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਬਣ ਗਏ, ਲੋਕ ਸਭਾ ਦੇ ਵਿਧਾਨ ਸਭਾ ਦਾ ਦੋਨਾਂ ਦਾ ਜੀ।
ਜੀ। ਲੋਕ ਸਭਾ ਦਾ ਫਤਵਾ ਵੀ ਲਿਆ ਕਿ ਵਿਧਾਨ ਸਭਾ, ਦੋਨਾਂ ਦਾ? ਜੀ।
ਉਦੋਂ ਜਦੋਂ ਉਹਨਾਂ ਨੂੰ ਬਣ ਗਿਆ ਪ੍ਰਧਾਨ ਮੰਤਰੀ ਤੇ ਉੱਨੀ ਸੌ ਬਾਨਵੇਂ ਚ ਇਹਨਾਂ ਨੇ ਪੰਜਾਬ 'ਚ ਇਲੈਕਸ਼ਨ ਦੁਬਾਰੇ ਕਰਾ ਦਿੱਤੀ,
ਨਹੀਂ, ਲੋਕ ਸਭਾ ਦੀ ਕਰਵਾਈ ਜਾਂ ਵਿਧਾਨ ਸਭਾ ਦੀ, ਦੋਨੇ ਇਕੱਠੇ?
ਲੋਕ ਸਭਾ ਵਿਧਾਨ ਸਭਾ ਦੋਨੇ ਇਕੱਠੇ ਪੰਜਾਬ 'ਚ ਦੋਨੇ ਰਹਿੰਦੀ ਸੀ ਉਹ ਕਰਾਤੀ।
ਜੀ ਹਾਂਜੀ
ਤੇ ਉਦੋਂ ਵਿੱਚ ਜਿਹੜੇ ਦੂਜੀ ਪਾਰਟੀ ਉਹ ਸਾਰੀ ਬਾਈਕਾਟ ਕਰ ਗਏ। ਉਹ ਕਹਿੰਦੇ ਵੀ ਜਦੋਂ ਅਸੀਂ ਇਲੈਕਸ਼ਨ ਲੜੀ ਸਾਡੀ ਰਾਤੋਂ ਰਾਤ ਕੈਂਸਲ ਕਰ ਦਿੱਤੀਆਂ, ਅੱਜ ਇਹ ਇਲੈਕਸ਼ਨ ਕਰਾਉਂਦੇ ਅਸੀਂ ਬਾਈਕਾਟ ਕਰਦੇ ਹਾਂ।
ਜੀ ਹੂੰ
ਉਦੋਂ ਸਾਰੀਆਂ ਬੇਸ਼ੱਕ ਜਿੰਨੀਆਂ ਅਕਾਲੀ ਦਲ ਸੀ ਜਾਂ ਹੋਰ ਪਾਰਟੀਆਂ ਸੀਗੀਆਂ, ਖੇਤਰੀ ਪਾਰਟੀ ਸੀ, ਉਹ ਸਾਰੀ ਬਾਈਕਾਟ ਕਰ ਗਈਆਂ, ਇਲੈਕਸ਼ਨ ਨਹੀਂ ਲੜੀਆਂ।
ਜੀ।
ਤੇ ਇਕੱਲੇ ਕਾਂਗਰਸ ਨੇ ਇਲੈਕਸ਼ਨ ਲੜੀ ਆ।
ਜੇ ਜਿਹਦੇ ਜੋ ਬੇਅੰਤ ਸਿੰਘ ਮੁੱਖ ਮੰਤਰੀ ਹੋਣ ਤਾਂ ਮੇਰੇ ਖਿਆਲ ਦੀ ਲੋਕਤੰਤਰ ਦੇ ਵੀਹ ਪਰਸੈਂਟ ਜੇ ਵੋਟ ਨਾ ਮਿਲੇ ਤੇ ਜ਼ਮਾਨਤ ਜ਼ਬਤ ਕਹਿੰਦਾ ਆਪਾਂ, ਤੇ ਲੋਕ ਤਾਂ ਵੋਟ ਬੂਥ ਤੇ ਪਾਉਣੀ ਕੋਈ ਨਹੀਂ ਗਿਆ।
ਹਾਂਜੀ। ਹੂੰ ਹੂੰ
ਉਹ ਤਾਂ ਮੇਰੇ ਖਿਆਲ ਸਰਕਾਰੀ ਜੋ ਕਹਿ ਲਓ, ਜੇ ਤੰਤਰ ਕਹਿ ਲਓ, ਉਨੀ ਕੁ ਵੋਟਾਂ ਬਣ ਕੇ। ਮੈਂ ਤਾਂ ਇਤਿਹਾਸ ਹੈ ਵੀ ਇਹ ਜਿਹੇ ਇਤਿਹਾਸ ਕੱਢ ਕੇ ਵੇਖ ਲਓ, ਸੌ ਸੌ ਵੋਟ ਤੇ ਇੱਕ ਸੌ ਪੈਂਤੀ ਵੋਟਾਂ ਦੇ ਐਮਐਲਏ ਬਣੇ ਆ, ਤੇ ਉਹਦੇ ਐਮਐਲਏ ਬਣੇ, ਮੈਂਬਰ ਨਹੀਂ ਬਣਦਾ, ਤੇ ਇੱਕ ਇੱਕ ਲੱਖ ਹੋਇਆ ਵੀ ਕਿ ਹਲਕੇ ਦੀ ਵੋਟ ਹੈ।
ਹੂੰ ਇੱਕ ਸੌ ਪੈਂਤੀ ਚਾਲੀ ਵੋਟਾਂ ਤੇ ਪਿੰਡ ਦਾ ਮੈਂਬਰ ਨਹੀਂ ਬਣਦਾ ਜੀ। ਹੂੰ।
ਤੇ ਹੈ
ਨਹੀਂ, ਫਿਰ ਇੱਥੇ ਤਾਂ ਇਹ ਵੀ ਕਿਹਾ ਜਾਂਦਾ ਵੀ ਇਹੀ ਲੋਕਤੰਤਰ ਦੀ ਖੂਬਸੂਰਤੀ ਆ।
ਇਹ ਲੋਕਤੰਤਰ ਦੀ ਖੂਬਸੂਰਤੀ ਵੇਖੋ ਜੀ, ਜਿੱਥੇ ਵੋਟ ਹੀ ਨਹੀਂ ਪਈ ਲੋਕਤੰਤਰ ਦੀ ਕਾਫੀ ਖੂਬਸੂਰਤੀ ਦੱਸੋ ਜੀ। ਜਿੱਥੇ ਲੋਕਾਂ ਨੇ ਵੋਟ ਹੀ ਨਹੀਂ ਪਾਈ, ਲੋਕਾਂ ਨੇ ਮੰਨਿਆ ਹੀ ਨਹੀਂ, ਲੋਕਾਂ ਨੇ ਉਹਨਾਂ ਨੂੰ ਵੋਟ ਨਹੀਂ ਪਾਈ, ਚੁਣਿਆ ਨਹੀਂ, ਫਿਰ ਲੋਕਤੰਤਰ ਉਹ ਕਾਹਦੇ ਨੁਮਾਇੰਦੇ ਹੋ ਗਏ ਜੀ?
ਨਹੀਂ, ਇੱਕ ਗੱਲ ਇਹ ਸਪਸ਼ਟ ਕਰੋ ਜੀ ਵੀ ਕਿਹਾ ਜਾਂਦਾ ਲੋਕਾਂ ਦੀ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਨੂੰ ਲੋਕਤੰਤਰ ਕਿਹਾ ਜਾਂਦਾ।
ਹਾਂਜੀ ਹਾਂਜੀ
ਲੋਕਾਂ ਦਾ ਕਿਤੇ ਬਹੁਮਤ ਵੀ ਦੇਖਿਆ ਜਾਂਦਾ? ਮੰਨ ਕੇ ਚਲੋ ਤੁਸੀਂ ਇੱਕ ਸੌ ਸੱਤਰ ਅੱਸੀ ਵੋਟਾਂ ਦੀ ਗੱਲ ਕੀਤੀ ਆ ਵੀ ਐਮਐਲਏ ਚੁਣਿਆ ਗਿਆ, ਉਦੋਂ ਬਣ ਗਿਆ, ਪਰ ਜੇ ਦੇਖੀਏ ਤਾਂ ਉਹਦੇ ਵਿੱਚ ਤਾਂ ਇਹ ਹੋ ਗਿਆ ਵੀ ਇਹ ਇੱਕ ਜਾਂ ਇੱਕ ਪਰਸੈਂਟ ਦੇ ਲਗਭਗ ਹੀ ਬਣਦੀ ਹੋਊ ਵੋਟ, ਨੜਿਨਵੇਂ ਪਰਸੈਂਟ ਤਾਂ ਉਹਦੇ ਵਿਰੁੱਧ ਸੀਗੇ, ਉਹ ਬੰਦਾ ਐਮਐਲਏ ਬਣਦਾ।
ਹਾਂਜੀ ਹਾਂਜੀ ਵਿਰੁੱਧ ਸੀ। ਉਹੀ ਹੈ ਨਾ ਵੀ ਲੋਕਤੰਤਰ ਦੀ ਖੂਬਸੂਰਤੀ, ਸਾਡਾ ਸੰਵਿਧਾਨ ਤੇ ਇਹ ਕਹਿੰਦਾ ਨਾ ਜੀ, ਬਹੁ ਗਿਣਤੀ ਵਾਲਾ ਜਿਹੜਾ ਆਪਾਂ ਜਿੱਤ ਡਿਕਲੇਅਰ ਕਰਦੇ ਹਾਂ, ਬਹੁ ਗਿਣਤੀ ਵਾਲਾ ਆਪਾਂ ਨੇਤਾ ਚੁਣ ਲੈਂਦੇ ਹਾਂ, ਬਹੁ ਗਿਣਤੀ ਵਾਲਾ ਐਮਐਲਏ ਦਾ ਆਪਣਾ ਮੁੱਖ ਮੰਤਰੀ ਬਣ ਜਾਂਦਾ, ਬਹੁ ਗਿਣਤੀ ਲੋਕ ਸਭਾ ਦਾ ਮੈਂਬਰ ਪ੍ਰਧਾਨ ਮੰਤਰੀ ਬਣ ਜਾਂਦਾ, ਤੇ ਇੱਥੇ ਤਾਂ ਬਹੁ ਗਿਣਤੀ ਲੋਕਾਂ ਨੇ ਵੋਟ ਹੀ ਨਹੀਂ ਪਾਈ।
ਹੂੰ ਆ ਇਹ ਤਾਂ ਫਿਰ ਹੁਣ ਵੀ ਚੱਲ ਰਿਹਾ ਨਾ, ਹੁਣ ਵੀ ਜਿਹੜੇ ਮੌਜੂਦਾ ਸਰਕਾਰ ਚੁਣ ਲਈ ਆ, ਉਹਦੇ ਚ ਵੀ ਪੈਂਹਠ ਤੋਂ ਸੱਤਰ ਪਰਸੈਂਟ ਲੋਕ ਤਾਂ ਚਾਹੁੰਦੇ ਨਹੀਂ ਹੈਗੇ, ਤੇਤੀ ਪਰਸੈਂਟ ਵਾਲਿਆਂ ਨੇ ਸਰਕਾਰ ਬਣਾ ਲਈ।
ਹਾਂ ਹਾਂਜੀ ਹਾਂਜੀ ਹਾਂ ਵੋਟ ਹੀ ਨਹੀਂ ਪਾਈ। ਹਾਂ ਫਿਰ ਚੌਧਰੀ ਤੇ ਦੀ ਹੁੰਦਾ ਨਾ ਵੀ ਇੱਕ ਪਰਸੈਂਟ ਹੀ ਵੋਟ ਨਹੀਂ ਪੈਣੀ, ਲੋਕ ਤਾਂ ਘਰੋਂ ਵੋਟ ਪਾਣ ਗਏ ਹੀ ਨਹੀਂ, ਲੋਕਾਂ ਨੇ ਪਿਓਰ ਹੀ ਬਾਈਕਾਟ ਕਰਤਾ ਨਾ ਜੀ।
ਹੂੰ
ਜੇ ਸੌ ਸੌ ਦੋ ਦੋ ਸੌ ਵੋਟ ਪਈ ਹੈ ਤਾਂ ਉਹਨਾਂ ਨੇ ਬੂਥਾਂ ਦੇ ਵਿੱਚ ਜਿਹਨੇ ਰੂਟ ਲੱਗਿਆ ਉਹਨਾਂ ਨੇ ਆਪ ਹੀ ਸਰਕਾਰ ਨੇ ਪਵਾ ਲਿਆ ਜੀ, ਲੋਕ ਤਾਂ ਗਏ ਨਹੀਂ, ਲੋਕਾਂ ਨੇ ਤਾਂ ਮਾਨਤਾ ਹੀ ਨਹੀਂ ਦਿੱਤੀ ਸੀ ਨਾ ਜੀ।
ਜੀ
ਇਹ ਤਾਂ ਲੋਕਤੰਤਰ ਦਾ ਕਹਾਣਾ ਸੰਵਿਧਾਨ।
ਠੀਕ ਹੈ। ਫਿਰ ਉਹ ਸਰਕਾਰ ਪੰਜ ਸਾਲ ਪੂਰੇ ਚੱਲੀ, ਤੇ ਜਿਹੜੇ ਉਸ ਉਸ ਟਾਈਮ ਐਮਪੀ ਚੁਣੇ ਗਏ, ਜਦੋਂ ਤੁਸੀਂ ਵੋਟਾਂ ਘੱਟ ਦੀ ਗੱਲ ਕਰਦੇ ਹੋ, ਤੇ ਉਹ ਸਰਕਾਰ ਦੇ ਨਾਲ ਸੀ ਜਾਂ ਆਪੋਜ਼ਿਟ ਧਿਰ 'ਚ ਬੈਠੇ?
ਪੰਜ ਸਾਲ ਪੂਰੀ ਚੱਲੀ ਹੈ। ਹਾਂਜੀ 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 ਉਹ ਸਰਕਾਰ ਦੀ ਕਾਂਗਰਸ ਸਰਕਾਰ ਇੱਥੋਂ ਬੜੇ ਉੱਪਰ ਵੀ ਕਾਂਗਰਸ ਸਰਕਾਰ ਸੀ ਜੀ, ਕਾਂਗਰਸ ਜਿੱਤ ਗਈ।
ਇੱਥੋਂ ਕਾਂਗਰਸ ਹੀ ਜਿੱਤ ਕੇ ਗਏ ਸੀ ਜੀ।
ਬੇਅੰਤ ਸਿੰਘ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਿਆ ਜੀ, ਉਹਦੇ ਬੇਅੰਤ ਦੇ ਦੌਰ ਹੁੰਦੇ ਤੁਸੀਂ ਵੇਖੋ ਫਿਰ ਕਿਹੜਾ ਦੌਰ ਚੱਲਿਆ ਪੰਜਾਬ ਦੇ ਵਿੱਚ।
ਨਹੀਂ, ਫਿਰ ਤਾਂ ਇਹ ਵੀ ਕਹਿ ਸਕਦੇ ਹਾਂ ਵੀ ਉਹ ਸੈਂਟਰ 'ਚ ਕਾਂਗਰਸ ਸਰਕਾਰ ਬਣ ਗਈ ਸੀ, ਉਹਨੇ ਆਪਦੇ ਐਮਪੀ ਫਿਰ ਦੋ ਮਹੀਨੇ ਤਿੰਨ ਮਹੀਨੇ ਬਾਅਦ ਚੁਣੇ ਆ ਪੰਜਾਬ 'ਚੋਂ, ਤਾਂ ਇੱਕ ਤਰ੍ਹਾਂ ਨਾਲ ਉਹ ਇਹ ਸੀਗਾ ਉਹਨਾਂ ਨੇ ਆਪਦੇ ਆਪ ਹੀ ਬਣਾ ਲਏ
ਹਾਂਜੀ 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 ਆਪ ਹੀ ਬਣਾ ਲਏ ਜੀ ਸਾਲ ਇਲੈਕਸ਼ਨ ਉਹਨਾਂ ਨੇ ਆ ਕਾਂਗਰਸ ਸਰਕਾਰ ਉੱਪਰ ਬਣ ਗਈ, ਉਹਨਾਂ ਨੇ ਕੈਂਸਲ ਕਰਾਈ, ਉਹਨਾਂ ਨੇ ਸਾਲ ਬਾਅਦ ਇਲੈਕਸ਼ਨ ਕਰਾਤੀ ਤੇ ਉਹਨਾਂ ਨੇ ਆਪਦੀ ਚੁਣ ਕੇ ਉੱਤੇ ਭੇਜ ਕੇ ਲੈ ਗਏ।
ਲੋਕਾਂ। ਹਾਂ। ਹੂੰ ਤੇ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਸੀਗੇ ਜੀ, ਵਿਧਾਨ ਸਭਾ 'ਚ ਵੀ ਕਾਂਗਰਸ ਦੀ ਸਰਕਾਰ ਬਣ ਜਾਂਦੀ ਆ, ਉਹ ਕਿੰਨੇ ਸਾਲ ਫਿਰ ਪੂਰੇ ਚੱਲੀ ਜੀ?
ਹਾਂਜੀ ਬਣ ਗਈ ਜੀ। ਹਾਂਜੀ ਉਹ ਪੂਰੇ ਪੰਜ ਸਾਲ ਚੱਲੀ ਹੈ ਜੀ, ਲੋਕ ਸਭਾ ਦੇ ਪੰਜ ਸਾਲ ਚੱਲੀ ਜੀ ਉੱਪਰ।
ਤੇ ਲੋਕ ਸਭਾ ਦੀ ਪੰਜ ਸਾਲ ਚੱਲਦੀ ਹੈ ਜੀ। ਫਿਰ ਜਿਹੜੇ ਦੂਜੀਆਂ ਧਿਰਾਂ ਸੀਗੀਆਂ ਉਸ ਟਾਈਮ ਦੇ ਵਿੱਚ, ਜਾਂ ਬਹੁਜਨ ਸਮਾਜ ਪਾਰਟੀ ਸੀਗੀ ਜਾਂ ਕਾਮਰੇਡ ਸੀਗੇ, ਇਹਨਾਂ ਦੀਆਂ ਕੀ ਬਹੁ ਇਹਨਾਂ ਨੂੰ ਕਿੰਨੀਆਂ ਸੀਟਾਂ ਮਿਲੀਆਂ ਸੀ ਜਾਂ ਇਹਨਾਂ ਦਾ ਬਾਈਕਾਟ ਹੀ ਰਿਹਾ ਸੀ?
ਹਾਂਜੀ ਇਹ ਬਾਈਕਾਟ ਹੀ ਰਿਹਾ ਜੀ, ਇਲੈਕਸ਼ਨ ਸ਼ਾਮਲ ਹੀ ਨਹੀਂ ਜੀ ਸਰ ਪੰਜਾਬ ਵਾਲੇ ਪੰਜਾਬ ਵਾਲੇ ਚ।
ਪੰਜਾਬ ਵਾਲੇ 'ਚ ਨਹੀਂ ਹੋਏ, ਤੇ ਦੂਸਰੀਆਂ ਜਿਹੜੀਆਂ ਹੋਰ ਸਟੇਟਾਂ ਦੀਆਂ ਖੇਤਰੀ ਪਾਰਟੀਆਂ ਸੀ
ਹਾਂ ਉੱਪਰਲੇ ਸਟੇਟਾਂ 'ਚ ਕਿੰਨੀ ਖੇਤਰੀ ਪਾਰਟੀਆਂ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ, ਪਰ ਪੰਜਾਬ ਦੇ ਵਿੱਚ ਬਾਈਕਾਟ ਸੀ ਸਾਰੀ ਪਾਰਟੀਆਂ ਦਾ,
ਜੀ, ਕੱਲੀ ਕਾਂਗਰਸ ਨੇ ਚੋਣ ਲੜੀ ਸੀ।
ਕਾਂਗਰਸ ਤੋਂ ਲੜੀ ਗਈ।
ਇਹਦਾ ਇਹਦਾ ਤਾਂ ਇਹ ਵੀ ਸੀਗਾ, ਜੇ ਕਾਂਗਰਸ ਆਪਣੇ ਆਪ ਨੂੰ ਉਸ ਟਾਈਮ, ਕੋਈ ਵੀ ਪਾਰਟੀ ਸੀਗੀ ਜਿਹੜੀ ਮੌਜੂਦੀ ਰੂਲ ਕਰ ਰਹੀ ਸੀ, ਉਹ ਆਪਣੇ ਆਪ ਨੂੰ ਕਿਸੇ ਤਰੀਕੇ ਨਾਲ ਵੀ ਚੁਣ ਸਕਦੀ ਸੀ ਵੀ ਭਾਈ ਆਹ ਸਾਡੇ mla ਹੈਗੇ, ਨਿਯੁਕਤ ਵੀ ਕਰ ਸਕਦੀ ਸੀ।
ਕਰ ਸਕਦੇ ਜੀ, ਲੋਕਤੰਤਰ ਨੂੰ ਮੰਨਣਾ ਹੀ ਨਹੀਂ ਜਦੋਂ ਲੋਕਾਂ ਦੀ ਵੋਟ ਜਿਹੜੀ ਪੈਂਦੀ ਹੈ, ਵੋਟਾਂ ਪਵਾਉਣੀ ਨਹੀਂ ਹੈ ਤੇ ਜਿਹਨੂੰ ਮਰਜ਼ੀ ਇਲੈਕਟ ਕਰ ਲੈਂਦੇ, ਜਿਵੇਂ ਰਾਜ ਸਭਾ ਦੇ ਮੈਂਬਰ ਇਲੈਕਟ ਕਰ ਲੈਂਦੇ, ਜਿਹਨੂੰ ਮਰਜ਼ੀ ਚੋਣ ਕਰ ਲੈਂਦੇ।
ਹੂੰ ਹਾਂ ਜੀ।
ਹੁਣ ਤੁਸੀਂ ਅੰਮ੍ਰਿਤਪਾਲ ਜੀ ਦੀ ਗੱਲ ਕੀਤੀ ਹੈ, ਠੀਕ ਹੈ, ਉਹਨੂੰ ਅੱਗੇ ਪੰਜਾਬ ਦੇ ਵਿੱਚ ਬਹੁਤ ਵੱਡਾ ਖਤਰਾ ਹੈ ਜੀ, ਹਵਾ ਬਣਾਤਾ ਜੀ, ਐਨਐਸਏ ਲਾ ਕੇ ਉਹਨੂੰ ਅਸਾਮ ਦੇ ਜੇਲ੍ਹ 'ਚ ਭੇਜ ਦਿੱਤਾ ਕਿ ਜੇ ਉਹ ਪੰਜਾਬ 'ਚ ਜੇਲ੍ਹ 'ਚ ਰਹਿ ਜਾਂਦਾ, ਦੱਸੋ ਮੈਨੂੰ ਕੀ ਖਤਰਾ ਸੀ ਜੀ?
ਹੂੰ ਜੀ। ਹੂੰ ਜੀ।
ਜੇ ਮੰਨ ਲਓ ਉਹਨੂੰ ਐਨਐਸਏ ਲਾਤੀ, ਨਜ਼ਰਬੰਦ ਕਰਤਾ ਨਾ ਜੀ, ਨਜ਼ਰਬੰਦ ਤਾਂ ਇਸ ਕਰਕੇ ਕੀਤਾ ਜਾਂਦਾ ਜੀ, ਬਾਹਰ ਆਉਣ ਨਾਲ ਮਾਹੌਲ ਖਰਾਬ ਹੁੰਦਾ, ਮਾਹੌਲ ਖਰਾਬ ਹੋਣਾ, ਤੇ ਜੇ ਪੰਜਾਬ ਦੀ ਜੇਲ੍ਹ 'ਚ ਕਰ ਦਿੰਦੇ ਫਿਰ ਮਾਹੌਲ ਖਰਾਬ ਹੋ ਜਾਂਦਾ ਜੀ।
ਹੂੰ ਹਾਂਜੀ।
ਜੇ ਕਿਸੇ ਐਸੀ ਦੂਰ ਸੁੱਟ ਦੇਣਾ, ਇਸ ਕਰਕੇ ਵੀ ਦੂਜਿਆਂ ਨੂੰ ਡਰਾਵਾ ਪੈਦਾ ਕਰਨਾ ਵੀ ਕੋਈ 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 ਜੋ ਨਸ਼ਾ ਵਿਰੋਧੀ ਲਹਿਰ ਕਰਦਾ ਜਾਂ ਪੰਜਾਬ ਦੇ ਹੱਕ 'ਚ ਕਰਦਾ।
ਹੂੰ
ਲੈ ਪੰਜਾਬੀ ਸੂਬਾ ਜਦੋਂ ਮੰਗੇ ਸੀ ਤਾਂ ਵੀ ਕਹਿੰਦੇ ਖਾਲਿਸਤਾਨ ਮੰਗਦੇ ਸੀ, ਪੰਜਾਬੀ ਬੋਲਦੇ ਇਲਾਕੇ ਉਦੋਂ ਵੀ ਖਾਲਿਸਤਾਨ ਕਹਿੰਦੇ ਸੀ।
ਹੂੰ
ਜੇ ਕਿਸਾਨਾਂ ਨੇ ਵੀ ਧਰਨਾ ਲਾਇਆ ਤਾਂ ਕਹਿੰਦਾ ਉਹ ਵੀ ਸਾਰੇ ਖਾਲਿਸਤਾਨੀ ਆ। ਜੇ ਉੱਥੇ ਲੋਕਾਂ ਨੇ ਫੰਡ ਦਿੱਤਾ ਤੇ ਲੰਗਰ ਲਾਇਆ ਲੋਕਾਂ ਨੇ ਤੇ ਮੈਂ ਕਹਿੰਦਾ ਮਦਦ ਕੀਤੀ, ਉਹ ਕਹਿੰਦਾ ਖਾਲਿਸਤਾਨੀ ਪੈਸੇ ਦਿੰਦੇ ਨੇ। ਹੁਣ ਕੰਗਣਾ ਰਣੌਤ ਵਾਲੇ ਵੇਖ ਲਓ, ਤੁਸੀਂ ਵੇਖ ਲਓ, ਜੇ ਉਹਨੂੰ ਇੱਕ ਲੱਪੜ ਵਾਰਿਆ ਉਸ ਕੁੜੀ ਨੇ, ਕੀ ਗੱਲ ਹੋਈ ਤੇ ਸਾਰੇ ਖਾਲਿਸਤਾਨੀ ਹੋ ਗਏ ਸੀ।
ਹੂੰ
ਹੁਣ ਖਾਲਿਸਤਾਨੀ ਕਹਿਣ, ਜਿਹੜਾ ਹੁਣ ਉੱਤਰਾਖੰਡ 'ਚ ਹੋਇਆ, ਐਨਆਰਆਈ ਤੇ ਅਟੈਕ ਕੀਤਾ, ਸੌ ਡੇਢ ਸੌ ਬੰਦਾ ਨੂੰ ਕੁੱਟ ਮਾਰਨ ਲੱਗ ਗਿਆ ਤੇ ਉਹ ਤਿੰਨ ਸਾਹਿਬ ਤਿੰਨ ਮਹੀਨੇ ਦਾ ਮੇਰੇ ਖਿਆਲ ਤਿੰਨ ਦਿਨ ਦਾ ਆਇਆ, ਉਹ ਇਸੂ ਜੀ ਰਹਿ ਗਿਆ ਉਸ ਤੇ ਫਿਰ ਉਹ ਹੁਣ ਸਾਰਾ ਹਿਮਾਚਲ ਉਹਨੂੰ ਕਹਿਣਾ ਅੱਤਵਾਦੀ, ਸਾਰਾ ਵੱਖਵਾਦੀ ਕਹਿਣਾ ਉਹਨਾਂ ਨੂੰ।
ਜੀ। ਹੂੰ ਹੂੰ ਅੱਜ ਦੇ ਮੌਜੂਦਾ ਸਮੇਂ ਵਿੱਚ ਲੋਕਤੰਤਰ ਨੂੰ ਤੁਸੀਂ ਕਿਸ ਤਰ੍ਹਾਂ ਦਾ ਸਮਝਦੇ ਹੋ?
ਲੋਕਤੰਤਰ ਤਾਂ ਜੇ ਸਹੀ ਮਾਇਨੇ ਸੰਵਿਧਾਨ ਮੁਤਾਬਕ ਚੱਲਣਾ ਜੀ, ਲੋਕਤੰਤਰ ਦੇ ਇੱਕ ਬਹੁਤ ਵੱਡਾ ਲੋਕ ਲੋਕਾਂ ਲਈ ਚੁਣੀ ਸਰਕਾਰ ਨੂੰ ਮੰਨਿਆ ਜਾਂਦਾ ਹੈ।
ਹੂੰ
ਤੇ ਜੇ ਵੱਡੇ ਵੱਡੇ ਡਿਕਟੇਟਰਸ਼ਿਪ ਵੀ ਆਏ ਨਾ ਜੀ, ਹਾਂ ਚੁਣੇ, ਹੁਣ ਤਾਂ ਚੁਣੇ ਜੀ, ਹੁਣ ਤਾਂ ਲੋਕਾਂ ਨੇ ਵੇਖ ਕੇ ਦੇਖੋ, ਹੁਣ ਉਹ ਬੀਜੇਪੀ ਪਾਰਟੀ ਸੀ, ਉਹ ਚਾਰ ਸੌ ਸੀਟਾਂ ਕਹਿੰਦੇ ਜੀ ਆਪਾਂ ਕਵਾਂਗੇ, ਡਿਕਟੇਟਰਸ਼ਿਪ ਚਲਾਉਣੀ ਸ਼ੁਰੂ ਕਰ ਲਈ ਸੀ ਉਹਨਾਂ ਨੇ ਤੇ ਲੋਕਾਂ ਨੇ ਫਤਵਾ ਦਿੱਤਾ।
ਨਹੀਂ ਹੁਣ ਵੀ ਉਹ ਤਾਂ ਚੁਣਦੇ ਹੀ ਆ, ਵੋਟਾਂ ਪਾ ਕੇ ਚੁਣੇ ਹੀ ਆ ਜੀ। ਹੂੰ ਜੀ।
ਜਿੱਥੇ ਰਾਮ ਨਾਮ ਦੇ ਮੰਦਿਰ ਦੇ ਨਾਂ ਤੇ ਵੋਟਾਂ ਲਏ, ਉਹ ਤੋਂ ਆਪ ਹੀ ਹਾਰ ਗਏ।
ਹੂੰ
ਯੂਪੀ ਦੇ ਵਿੱਚ ਜਿੱਥੇ ਉਹਨਾਂ ਸਾਰੀ ਉਮਰ ਲੜਾਈ ਲੜੀ ਮੰਦਿਰ ਦੀ ਲਈ, ਉੱਥੇ ਹਾਰ ਗਏ।
ਹਾਂਜੀ।
ਤੇ ਜਿੱਥੇ ਮੰਦਿਰ ਬਣਿਆ ਮੈਂ ਕਹਿੰਦਾ ਉਸ ਉਸੇ ਤੋਂ ਹੀ ਹਾਰ ਗਏ।
ਹੂੰ ਹਾਂ, ਅਯੋਧਿਆ ਤੋਂ।
ਲੋਕਾਂ ਨੇ ਕਿਹਾ ਸੀ ਨਾ ਉੱਥੇ ਵੀ ਸਾਡੇ ਘਰ ਢਾਹ ਕੇ ਜੇ ਕਹੋਗੇ ਰਾਮ ਇੱਥੇ ਆ ਕੇ ਬੈਠ ਜੂਗਾ, ਇਹ ਹੋ ਹੀ ਨਹੀਂ ਸਕਦਾ। ਲੋਕਾਂ ਦੀ ਆਵਾਜ਼ ਪੂਰੀ ਹੋ ਗਈ, ਮੈਂ ਤਾਂ ਕਹਿੰਦਾ ਜੀ, ਤੇ ਲੋਕਾਂ ਨੇ ਉੱਥੇ ਹਰਾਇਆ।
ਹੂੰ
ਫਿਰ ਇਹਦਾ ਮਤਲਬ ਹੋਏ ਇਹ ਨਕਲੀ ਰਾਮ ਦਾ ਨਾਂ ਦੇ ਲੈ ਕੇ ਰਾਜਨੀਤੀ ਜਾਤ ਪਾਤ ਦੇ ਨਾਂ ਲੈ ਕੇ ਧਰਮ ਦੇ ਨਾਲ ਜਿਹੜੀ ਰਾਜਨੀਤੀ ਹੈ, ਲੋਕਾਂ ਨੇ ਨਕਾਰਿਆ ਵੀ ਹੈ।
ਨਹੀਂ, ਇਹਦੇ ਵਿੱਚੋਂ ਪਿਛਲੇ ਸਮਿਆਂ 'ਚ ਕੀ ਹੋ ਗਿਆ, ਲੋਕਾਂ ਦੀ ਜਦੋਂ ਆਵਾਜ਼ ਉੱਠੀ, ਇੱਕ ਲਾਸਟ ਦੇ ਉੱਤੇ ਆਪਸ਼ਨ ਨੋਟਾ ਦਾ ਲਾਤਾ।
ਹਾਂਜੀ,
ਹੁਣ ਉਹ ਨੋਟਾ ਦੇ ਲੱਗਣ ਦੇ ਨਾਲ ਕੀ ਹੋ ਗਿਆ ਵੀ ਕਈ ਲੋਕਾਂ ਨੂੰ ਕੋਈ ਵੀ ਉਮੀਦਵਾਰ ਨਹੀਂ ਪਸੰਦ ਹੈਗਾ, ਉਹ ਨੋਟਾ ਦਾ ਬਟਨ ਵੀ ਦਬਾ ਦਿੰਦੇ ਆ। ਪਰ ਉਸ ਦਾ ਕੋਈ ਫਾਇਦਾ ਹੈਗਾ ਜੇ ਉਹਦਾ ਵੀਹ ਤੀਹ ਜਿੰਨੇ ਵੀ ਪਰਸੈਂਟ ਦਬਾ ਦਿੰਦੇ ਆ, ਜੇ ਵੱਧ ਤੋਂ ਵੱਧ ਵੀ ਨੋਟਾ ਦਬਾਇਆ ਜਾਂਦਾ, ਪਰ ਜਿੱਤਣਾ ਤਾਂ ਉਸੇ ਆ ਜਿਸ ਨੂੰ ਵੱਧ ਵੋਟਾਂ ਪੈ ਗਈਆਂ, ਜੇ ਨੋਟਾਂ ਨੂੰ ਵੱਧ ਪੈ ਜਾਂਦੀਆਂ।
ਜੇ ਸੰਵਿਧਾਨਿਕ ਤੌਰ ਤੇ ਤਾਂ ਨੋਟਾ ਦਾ ਕੋਈ ਕੁਝ ਫਾਇਦਾ ਨਹੀਂ ਸ਼ੋਅ ਕਰ ਰਿਹਾ।
ਜੀ।
ਜਾਂ ਤਾਂ ਸੰਵਿਧਾਨ 'ਚ ਇਹ ਕਰ ਦੇਣ ਵੀ ਇੰਨੇ ਪਰਸੈਂਟ ਤੋਂ ਵੱਧ ਪਰ ਲੋਕ ਨੋਟਾ ਦੀ ਪੈ ਗਈ, ਉਹ ਸੀਟ ਕੈਂਸਲ ਕੀਤੀ ਜਾਂ ਤਾਂ ਐਂ ਕਰਨ ਜੀ।
ਹੂੰ ਜੀ।
ਕੱਲਾ ਨੋਟਾ ਦੇ ਬਟਨ ਨੱਪਣ ਨਾਲ ਵੀ ਉਹਨੂੰ ਕੋਈ ਸੰਵਿਧਾਨਿਕ ਕਾਨੂੰਨ ਤਾਂ ਬਣਾਉਣਾ ਜੀ।
ਹੂੰ ਹੂੰ।
ਵੀ ਜੇ ਇੰਨੇ ਪਰਸੈਂਟ ਵੋਟ ਪਏਗੀ ਨੋਟਾ ਤੇ ਤਾਂ ਵਿਧਾਨ ਸਭਾ ਜਿਹੜੀ ਜਾਂ ਲੋਕ ਸਭਾ ਇਲੈਕਸ਼ਨ ਉਹ ਕੈਂਸਲ ਮੰਨੀ ਜਾਊਗੀ, ਵੀ ਲੋਕਾਂ ਦਾ ਫਤਵਾ ਹੀ ਹੈ, ਜੇ ਲੋਕ ਚਾਹੁੰਦੇ ਨਹੀਂ ਨੇ ਸਾਰੇ ਕੈਂਡੀਡੇਟ ਨੂੰ ਕੈਂਸਲ ਕਰਨਾ ਚਾਹੀਦਾ ਉੱਥੇ।
ਨਹੀਂ, ਫਿਰ ਇਹਦਾ ਮਤਲਬ ਇਹ ਹੈਗਾ ਜਿਹੜਾ ਨੋਟਾ ਲੱਗਿਆ ਹੋਇਆ ਇਸ ਵਾਰ ਵੀ ਬਹੁਤ ਸਾਰੇ ਲੋਕਾਂ ਨੇ ਦੱਬਿਆ ਹੋਣਾ ਵੀ ਉਹ ਇੱਕ ਬਸ ਵਿਖਾਵੇ ਦੀ ਚੀਜ਼ ਆ ਵੀ ਦੱਬ ਕੇ ਤੁਸੀਂ ਚਿੱਤ ਖੁਸ਼ ਕਰ ਲਓ।
ਹਾਂਜੀ, ਹਾਂਜੀ, ਵਿਖਾਵੇ ਦੇ ਬਸ ਬਸ ਉਹ ਓਨਲੀ ਪਾਰਲੀਮੈਂਟਰੀ ਤੌਰ ਤੇ ਰੱਖਿਆ ਵੀ ਲੋਕ ਤੇ ਬੂਥਾਂ ਤੱਕ ਪਹੁੰਚ ਜਾਣ ਤੇ ਆਪਦੀ ਨੋਟਾ ਵੀ ਲਾ ਕੇ ਆ ਜਾਣ, ਬਸ ਆਹੀ ਹੈ ਬੂਥਾਂ ਦੇ ਰਾਸ਼ਨ ਦਿਖਾਉਣੀ ਹੈ।
ਹੂੰ ਹੂੰ ਹੂੰ
ਹੁਣ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਗੱਲ ਕੀਤੀ ਤੇ ਉਹਨਾਂ ਤਾਂ ਨਜ਼ਰਬੰਦ ਕਰਤਾ ਤੇ ਲੋਕਾਂ ਨੇ ਫਤਵਾ ਦੇਤਾ ਲੋਕਤੰਤਰ 'ਚ, ਠੀਕ ਹੈ ਨਾ?
ਹੂੰ ਹੂੰ
ਉਹਨੂੰ ਉਹ ਤਾਂ ਅੱਤਵਾਦੀ ਕਹਿੰਦੇ, ਸਤਵਾਦੀ, ਤੇ ਲੋਕ ਲੋਕਾਂ ਨੇ ਫਤਵਾ ਦੇਤਾ ਲੋਕਾਂ
ਨਹੀਂ, ਹੁਣ ਇਹ ਲੋਕ ਲੋਕਾਂ 'ਚ ਇਹ ਗੱਲ ਚੱਲਦੀ ਸੀ ਨਾ ਵੀ ਜੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢਣਾ ਹੈਗਾ, ਜੇਲ੍ਹ ਤੋਂ ਬਾਹਰ ਲੈ ਕੇ ਆਉਣਾ ਤਾਂ ਉਹਨੂੰ ਵੋਟਾਂ ਪਾ ਕੇ ਜਿਤਾਓ, ਪਰ ਸੰਵਿਧਾਨ ਦੇ ਵਿੱਚ ਕੋਈ ਅਜਿਹੀ ਤਰਮੀਮ ਜਾਂ ਧਾਰਾ ਤਾਂ ਹੈ ਨਹੀਂ ਵੀ ਜੇ ਕੋਈ ਜਿੱਤ ਗਿਆ ਉਹਨੂੰ ਬਾਹਰ ਲਿਆਂਦਾ ਜਾਊਗਾ।
ਨਹੀਂ, ਲੋਕਾਂ ਦੇ ਫਤਵਾ ਹੈ ਜੀ, ਉਹ ਤੇ ਕਿਹੜਾ ਕੋਈ ਕ੍ਰਿਮੀਨਲ ਕੇਸ ਹੈ ਜੀ?
ਹੂੰ
ਕ੍ਰਿਮੀਨਲ ਕੇਸ ਉਹਨੂੰ ਕਿਹੜੀ ਕਿਸੇ ਸਜ਼ਾ ਹੋਈ ਹੈ ਜੀ?
ਹੂੰ
ਜਿੰਨੇ ਵੀ ਉੱਪਰੋਂ ਐਮਪੀ ਬਣਿਆ ਤੁਸੀਂ ਵੇਖੋ, ਜਿੰਨੇ ਚਾਰ ਸਾਲ ਤੋਂ ਘੱਟ ਸਜ਼ਾ ਉਹ ਸਾਰੇ ਇਲੈਕਸ਼ਨ ਲੜ ਰਹੇ, ਠੀਕ ਹੈ ਨਾ?
ਲੜ ਰਹੇ ਆ ਜੀ।
ਕਾਨੂੰਨ ਸਾਰਿਆਂ ਨੂੰ ਹੋਈ ਹੈ, ਤਿੰਨ ਸਾਲ ਚਾਰ ਸਾਲ ਸਾਰੇ ਲੜ ਰਹੇ ਨੇ।
ਹੂੰ
ਇਹਨਾਂ ਤੋਂ ਕਿਸੇ ਕੋਈ ਇੱਕ ਮਹੀਨੇ ਦੀ ਸਜ਼ਾ ਨਹੀਂ, ਇੱਕ ਦਿਨ ਦੀ ਸਜ਼ਾ ਨਹੀਂ, ਸਿਰਫ ਨਜ਼ਰਬੰਦ ਕਰਕੇ ਪਾਸੇ ਕਰਤਾ ਪੰਜਾਬ ਤੋਂ।
ਹੂੰ
ਜਿਹੜਾ ਲਹਿਰ ਪੈਦਾ ਕਰ ਰਹੇ ਸੀ ਨੌਜਵਾਨ ਨੂੰ ਜਾਗਰੂਕ ਕਰਨ, ਉਸ ਨੂੰ ਉਹਨੂੰ ਦਬਾਉਣ ਵਾਸਤੇ ਕੀਤਾ। ਜੇ ਲੋਕਾਂ ਨੇ ਉਹਨੂੰ ਚੁਣਤਾ, ਕੋਈ ਸੰਵਿਧਾਨ ਕਾਨੂੰਨ ਨਹੀਂ ਕਹਿੰਦਾ ਉਹ ਅੰਦਰ ਰਹਿ ਸਕਦਾ ਜੀ, ਰਹਿ ਜਿਸ ਲੋਕਾਂ ਨੂੰ ਐਨਐਸਏ ਲਾਇਆ, ਲੋਕ ਬਾਹਰ ਆਉਣ ਨੂੰ ਖਤਰਾ ਹੈ, ਤੇ ਲੋਕਾਂ ਨੇ ਤਾਂ ਵੋਟ ਪਾ ਕੇ ਜਿਤਾਤਾ ਜੀ।
ਹੂੰ
ਲੋਕਾਂ ਨੇ ਉਹਨੂੰ ਮੰਨ ਲਿਆ ਵੀ ਇਹ ਠੀਕ ਹੈ, ਸਰਕਾਰ ਗਲਤ ਆ ਉੱਥੇ।
ਜੀ। ਹੂੰ
ਤੇ ਜੇ ਸਰਕਾਰ ਇੱਥੇ ਵੀ ਕਹਿਣਗੇ ਅਸੀਂ ਠੀਕ ਹੈ, ਤੇ ਫਿਰ ਲੋਕਤੰਤਰ ਵੀ ਕਹਿੰਦਾ ਵੀ ਠੀਕ ਨਹੀਂ ਹੈ।
ਅਖੀਰ ਦੇ ਵਿੱਚ ਇੱਕ ਹੈਗਾ ਵੀ ਜਦੋਂ ਸੰਵਿਧਾਨ ਬਣਿਆ, ਡਾਕਟਰ ਬੀ ਆਰ ਅੰਬੇਦਕਰ ਨੇ ਸਾਰੀਆਂ ਉਹਦੀਆਂ ਸਥਿਤੀਆਂ ਪ੍ਰਸਥਿਤੀਆਂ ਦੇਖ ਕੇ ਉਹਨੂੰ ਲਿਖਤੀ ਰੂਪ ਦੇਤਾ ਵੀ ਇਸ ਤਰ੍ਹਾਂ ਤੁਸੀਂ ਲੋਕ ਸਭਾ ਦੇ ਮੈਂਬਰ ਚੁਣੋਗੇ, ਰਾਜ ਸਭਾ ਦੇ ਮੈਂਬਰ ਚੁਣੋਗੇ, ਵਿਧਾਨ ਸਭਾ ਦੇ ਮੈਂਬਰ ਚੁਣੋਗੇ, ਸਰਕਾਰਾਂ ਚੱਲਣਗੀਆਂ।
ਹਾਂਜੀ ਹਾਂਜੀ ਹਾਂਜੀ।
ਉਸ ਗੱਲ ਨੂੰ ਅੱਜ ਸੱਠ ਪੈਂਹਠ ਸੱਤਰ ਸਾਲ ਹੋ ਗਏ ਜੀ ਜਦੋਂ ਸੰਵਿਧਾਨ ਬਣਿਆ। ਅੱਜ ਸੱਤਰ ਸਾਲਾਂ ਬਾਅਦ ਉਸੇ ਸੰਵਿਧਾਨ ਨੂੰ ਆਪਦੇ ਤਰੀਕੇ ਨਾਲ ਤਰਮੀਮਾਂ ਕਿੰਨੀਆਂ ਸੌ ਤੋਂ ਵੱਧ ਜਿਹੜੀਆਂ ਹੈਗੀਆਂ ਸੰਵਿਧਾਨ ਦੇ ਵਿੱਚ ਉਹ ਫੇਰ ਬਦਲ ਹੋ ਗਿਆ, ਤਰਮੀਮ ਹੋ ਗਈ ਹੈ। ਵੀ ਹੁਣ ਜਿਹੜਾ ਲੋਕਤੰਤਰ ਹੈ, ਕੀ ਉਹੀ ਲੋਕਤੰਤਰ ਚੱਲ ਰਿਹਾ ਜਾਂ ਉਹਦਾ ਬਹੁਤ ਕੁਝ ਬਦਲਿਆ ਗਿਆ?
ਜਿਹੜਾ ਪਿਛਲੀ ਸਰਕਾਰ ਸੀ ਭਾਰਤੀ ਜਨਤਾ ਪਾਰਟੀ ਦੀ, ਡਾਕਟਰ ਅੰਬੇਦਕਰ ਬਾਰੇ ਜੋ ਸੰਵਿਧਾਨ ਲਿਖਿਆ ਸੀ ਉਹ ਲੋਕਾਂ ਲਈ ਲਿਖਿਆ ਗਿਆ ਸੀ ਤਾਂ ਕਿ ਕੋਈ ਡਿਕਟੇਟਰਸ਼ਿਪ ਨਾ ਆ ਜੇ, ਕੋਈ ਇਸ ਤਰ੍ਹਾਂ ਦੇ ਵੀ ਲੋਕਾਂ ਦਾ ਨੁਮਾਇੰਦਾ ਉੱਥੇ ਅਨਪੜ੍ਹ ਵੀ ਜਿੱਤ ਸਕਦਾ, ਗਰੀਬ ਵੀ ਜਿੱਤ ਸਕਦਾ, ਕਿਸਾਨ ਵੀ ਜਿੱਤ ਸਕਦਾ, ਮਜ਼ਦੂਰ ਵੀ ਜਿੱਤ ਸਕਦਾ।
ਜੀ ਜੀ ਹੂੰ ਜੀ
ਤੇ ਅਮੀਰ ਲੋਕਾਂ ਨੇ ਐਸਾ ਹਵਾ ਬਣਾਉਣਾ ਸੀ ਵੀ ਇਕੱਲਾ ਪੈਸੇ ਵਾਲੇ ਜਿੱਤ ਸਕਦਾ।
ਹੂੰ ਜੀ।
ਲੋਕਤੰਤਰ ਨੇ ਇਹ ਸਾਬਤ ਕਰਤਾ, ਜਿਹੜਾ ਕਰੋੜਪਤੀ ਸੀ ਉਹਨਾਂ ਨੂੰ ਹਰਾਇਆ ਤੇ ਜਿਹਦੇ ਮੇਰੇ ਖਿਆਲ ਜੇਬ 'ਚ ਦਸ ਰੁਪਏ ਸੀ ਉਹਨਾਂ ਨੂੰ ਵੀ ਜਿਤਾਇਆ, ਤੇ ਲੋਕਾਂ ਦੇ ਕੈਂਡੀਡੇਟ ਕਰਕੇ ਜਿਤਾਇਆ ਨਾ ਜੀ ਲੋਕਾਂ ਨੇ।
ਹੂੰ
ਉਹ ਸੰਵਿਧਾਨ ਜਿਹੜਾ ਬਣਾਇਆ ਸੀ, ਜਦੋਂ ਪੂਰਨ ਬਹੁਮਤ ਤੋਂ ਲੋਕਾਂ ਤੋਂ ਵੱਧ ਕੈਂਡੀਡੇਟ ਮਿਲ ਜਾਣ, ਸੀਟਾਂ ਮਿਲ ਜਾਣ, ਤੇ ਡਿਕਟੇਟਰਸ਼ਿਪ ਕਰਦੇ ਆ, ਉਹ ਆਪਣੇ ਮੁਤਾਬਕ ਸੰਵਿਧਾਨ ਨੂੰ ਤੇ ਵਿੱਚੋਂ ਅੰਦਰੂਨੀ ਵੜ ਕੇ ਉਹਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਕਿ ਉਹ ਜਿਹੜਾ ਉਹ ਗਲਤ ਹੈ, ਠੀਕ ਹੈ ਨਾ?
ਹੂੰ
ਜਿਸ ਤਰ੍ਹਾਂ ਕਿ ਆਰਐਸਐਸ ਦਾ ਏਜੰਡਾ ਲੈ ਲਿਆ ਸੀ ਉਹਨਾਂ ਨੇ, ਜਿਨ੍ਹਾਂ ਨੇ ਸਿਰਫ ਇਕੱਲੇ ਜਾਤ ਪਾਤ ਦੇ ਨਾਂ ਤੇ ਵੋਟ ਕਰਨ ਲੱਗੇ ਸੀ।
ਜੀ ਹੂੰ
ਦੇਖੋ ਅਸਲੀ ਤਾਂ ਭਾਵੇਂ ਕਿਸੇ ਦਾ ਧਰਮ ਹੈ ਜੀ, ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਸਭ ਦਾ ਇੱਕ ਭਗਵਾਨ ਹੈ, ਠੀਕ ਹੈ, ਇੱਕ ਜਾਤ ਹੈ, ਇੱਕ ਜੋਤ ਹੈ, ਤੇ ਜਾਤ ਨਾਂ ਤੇ ਵੋਟ ਲੈਣੀ।
ਹੂੰ ਹੂੰ
ਤੇ ਹੁਣ ਤੁਸੀਂ ਇੱਥੋਂ ਤੱਕ ਵੀ ਕਿਹਾ ਵੀ ਇਹ ਕੋਈ ਏਡੇ ਪ੍ਰਧਾਨ ਮੰਤਰੀ ਵਾਲਾ ਬਿਆਨ ਥੋੜਾ ਸੀ ਵੀ ਕੋਈ ਜੇ ਫਲਾਣਾ ਐਮਐਲਏ ਬਣ ਗਿਆ ਵੀ ਟੂਟੀਆਂ ਲਾਹ ਕੇ ਲੈ ਜਾਣਗੇ ਜੀ, ਤੇ ਜੇ ਉਹ ਹੋ ਗਿਆ ਤੇ ਸਨਾਤਨ ਧਰਮ ਖਤਰੇ ਵਿੱਚ ਹੋ ਜਾਊਗਾ ਜੀ।
ਹੂੰ
ਤੇ ਜੇ ਆਹ ਨਾ ਹੈ ਤੇ ਮੰਦਿਰ ਨਹੀਂ ਬਣੂਗਾ ਜੀ।
ਹੂੰ
ਮਤਲਬ ਇਹ ਸਾਡਾ ਲੋਕਤੰਤਰ ਕਿੱਧਰ ਜਾ ਰਿਹਾ?
ਜੀ
ਸੈਕੂਲਰ ਜੋ ਸਾਡਾ ਜਿਹੜਾ ਦੇਸ਼ ਹੈ, ਇੱਥੇ ਹਰ ਕਿਸਮ ਦੇ ਹਰ ਸੱਭਿਆਚਾਰ ਦਾ ਇੱਥੇ ਲੋਕ ਰਹਿੰਦਾ ਹੈ। ਤੇ ਪੰਜਾਬ ਦੀ ਖਾਸੀਅਤ ਮੈਂ ਤਾਂ ਵੀ ਕਿਹੜਾ ਹਰੇਕ ਕਿਉਂ ਲੱਗਦਾ, ਪੰਜਾਬ ਦੇ ਜਿਹੜੇ ਲੋਕ ਹੈ ਨਾ ਪੰਜਾਬੀ, ਪਹਿਲੀ ਗੱਲ ਤਾਂ ਪੰਜਾਬ ਨੂੰ ਸਿੱਖਣ ਦੇ ਪੰਜਾਬੀ ਨੂੰ ਪਾੜਨ ਦੀ ਕੋਸ਼ਿਸ਼ ਕਰਦੇ ਵੀ ਇਹ ਦੋ ਅਲੱਗ ਹੋ ਜਾਣ।
ਜੀ। ਹੂੰ ਹੂੰ
ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ, ਜਦੋਂ ਚੰਡੀਗੜ੍ਹ ਪੰਜਾਬ ਦਾ ਮੰਗਿਆ ਸੀ ਉਹਨਾਂ ਨੂੰ ਦੋ ਧਿਰਾਂ ਕਰਤੀਆਂ ਸੀ ਨਾ ਜੀ, ਵੀ ਇਕੱਲੇ ਸਿੱਖ ਹੀ ਮੰਗਦੇ ਕਰਤੇ ਉਹਨਾਂ ਨੇ।
ਹਾਂਜੀ।
ਉਹਦੇ ਇੱਕ ਵਾਰੀ ਪਾਰਟੀ ਨਾਲ ਵੀ ਇਕੱਠੇ ਹੋ ਗਏ ਸੀ, ਫਿਰ ਉਹਨਾਂ ਨੂੰ ਦੋ ਫਾੜ ਕਰਤਾ ਵੀ ਇਕੱਲੇ ਸਿੱਖ ਮੰਗਦੇ ਆ ਜੀ।
ਹੂੰ
ਠੀਕ ਹੈ ਜੀ। ਤੇ ਅੱਜ ਵੀ ਉਹੀ ਪੋਜੀਸ਼ਨ 'ਚ ਹੀ ਆ ਗਏ ਜੀ, ਵੀ ਇਕੱਲੇ ਸਿੱਖ ਹੀ ਅਲੱਗ ਮੰਗ ਰੱਖਦੇ ਆ ਜੀ।
ਹੂੰ ਜੀ। ਹੂੰ
ਠੀਕ ਹੈ, ਉਸ ਨੂੰ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪੰਜਾਬੀ ਨੂੰ ਅਲੱਗ-ਅਲੱਗ ਕਰਨ ਵਾਸਤੇ, ਤਾਂ ਕਿ ਪੰਜਾਬ ਦੇ ਲੋਕਾਂ 'ਚ ਖੂਨ ਬਲੱਡ 'ਚ ਹੀ ਹੈ, ਪੰਜਾਬ ਦੇ ਲੋਕ ਕਿਸੇ ਦੇ ਗੁਲਾਮੀ ਨਾ ਪਹਿਲਾਂ ਸਹੀ ਹੈ ਨਾ ਅੱਜ ਸਹਿਣ। ਪੰਜਾਬ ਖੁਦ ਮੁਖਤਿਆਰੀ ਚਾਹੁੰਦੇ ਨੇ, ਦੇਣਾ ਨਹੀਂ ਚਾਹੁੰਦੇ, ਬਸ ਇੰਨੇ ਫਰਕ ਹੈ ਜੀ ਪੰਜਾਬੀ 'ਚ।
ਜੀ ਜੀ।
ਪੰਜਾਬੀਆਂ ਨੂੰ ਕਿੰਨੇ ਪਾੜਨ ਦੀ ਕੋਸ਼ਿਸ਼ ਕਰੋ, ਪੰਜਾਬੀ ਨਹੀਂ ਪਾੜਦਾ। ਤੁਸੀਂ ਕਿੰਨੇ ਹੁਣ ਕੰਧ ਦਰਬਾਰ ਸਾਹਿਬ ਤੇ ਹਮਲਾ ਹੋਇਆ, ਕਿੰਨੇ ਕੁ ਪੰਜਾਬੀ ਜਾਂ ਕਿੰਨੇ ਕੁ ਸਿੱਖ ਇਕੱਠੇ ਹੋ ਕੇ ਕਿਸੇ ਦੇ ਘਰ ਤੇ ਹਮਲਾ ਕੀਤਾ ਵੀ ਪੰਜਾਬੀ ਤੇ ਹਿੰਦੂਆਂ ਤੇ, ਤੇ ਚੁਰਾਸੀ ਦਾ ਕਲੰਕ ਲੈ ਲਓ ਸ਼੍ਰੀਮਤੀ ਇੰਦਰਾ ਗਾਂਧੀ ਹੋਏ, ਤੇ ਮੇਰੇ ਖਿਆਲ 'ਚ ਉਹਨੂੰ ਸਰਕਾਰੀ ਤੰਤਰ ਨੇ ਹੀ ਸਿੱਖੀ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਉਹਨਾਂ ਨੇ ਸਿੱਖੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹਾਂਜੀ। ਹੂੰ ਹੂੰ
ਮੇਰੇ ਟਾਇਰਾਂ 'ਚ ਗਲ ਪਾ ਪਾ ਕੇ ਉਹਨਾਂ ਨੂੰ ਸਾੜਿਆ। ਇੱਥੋਂ ਤੱਕ ਕਿ ਗੁਰੂ ਤੇਗ ਬਹਾਦਰ ਜੀ ਨੇ ਜਿਨ੍ਹਾਂ ਨੇ ਜਨੌਦੀ ਰੱਖਿਆ, ਮੈਂ ਕਿਹਾ ਉੱਥੇ ਮੈਂ ਕਿਹਾ ਉੱਥੇ ਚਾਂਦਨੀ ਚੌਂਕ ਜਾ ਕੇ ਵੀ ਉਹਦੇ ਅਟੈਕ ਕੀਤਾ ਇਹਨਾਂ ਨੇ।
ਹੂੰ
ਤੁਸੀਂ ਦੱਸੋ ਕੀ ਆਸ ਰੱਖ ਸਕਦੇ ਇਹਨਾਂ ਤੇ?
ਹੂੰ
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਕਿ ਨਹੀਂ? ਉਹਨੇ ਇੱਕ ਗੱਲ ਕਿਸੇ ਨੇ ਯੁੱਧ ਵੇਲੇ ਵੀ ਯੁੱਧ ਫੌਜ ਤੇ ਕਰਨਾ, ਨਾ ਕਿ ਧਰਮ ਦੇ।
ਹਾਂਜੀ।
ਧਰਮ ਦਾ ਕਹਿਣ ਦਾ ਭਾਵ ਹੈ ਵੀ ਜੇ ਉਹਨਾਂ ਦਾ ਕੋਈ ਕੁਰਾਨ ਹੈ, ਗੁਰ ਕੁਰਾਨ ਹੈ, ਫਲਾਣਾ, ਉਹਨਾਂ ਕੋਲ ਕੋਈ ਮੰਦਿਰ ਹੈ, ਉਹਨਾਂ ਤੇ ਕੋਈ ਅਟੈਕ ਨਹੀਂ ਕਰਨਾ, ਇਕੱਲੀ ਫੌਜ ਤੇ ਅਟੈਕ ਹੀ ਕਰਨਾ।
ਜੀ ਜੀ।
ਤਾਂ ਬਹੁਤ ਵੱਡੀ ਗੱਲ ਹੈ। ਤੇ ਇਹਨਾਂ ਨੇ ਤੁਸੀਂ ਵੇਖ ਲਓ ਆਪਣੇ ਕਿਹੜਾ ਹਰਿਮੰਦਰ ਸਾਹਿਬ ਤੇ ਕਿਹੜੀ ਫੌਜ ਸੀ ਜੀ, ਹਰਿਮੰਦਰ ਸਾਹਿਬ ਤੇ ਅਟੈਕ ਕਰਤਾ।
ਹੂੰ ਹੂੰ
ਤੇ ਮਹਾਰਾਜਾ ਰਣਜੀਤ ਸਿੰਘ ਇਹ ਕਹਿੰਦੇ ਜੀ ਵੀ ਕਿਸੇ ਧਰਮ ਤੇ ਅਟੈਕ ਨਹੀਂ ਹੈ, ਜਿਹੜਾ ਯੁੱਧ ਕਰਨ ਆ ਰਿਹਾ ਸਾਹਮਣੇ ਉਹਦੇ ਨਾਲ ਅਟੈਕ ਹੈ।
ਜੀ।
ਜੇ ਉਹਨਾਂ ਕੋਲ ਕੋਈ ਮੰਦਿਰ ਵੀ ਹੈ ਤਾਂ ਉਹਦੇ ਅਟੈਕ ਨਹੀਂ ਕਰਨਾ।
ਹੂੰ
ਠੀਕ ਹੈ, ਜੇ ਉਹਨਾਂ ਕੋਲ ਗ੍ਰੰਥ ਹੈ ਇੱਕ ਉਹਦੇ ਅਟੈਕ ਨਹੀਂ ਕਰਨਾ, ਇਹ ਧਿਆਨ ਰੱਖਣਾ ਇਸ ਗੱਲ ਦਾ। ਤੇ ਸਾਡੇ ਤਾਂ ਮਤਲਬ ਸਰਕਾਰ ਨੇ ਤਾਂ ਅਕਾਲ ਤਖਤ ਸਾਹਿਬ ਵੀ ਢਾਹ ਤਾ, ਦਰਬਾਰ ਸਾਹਿਬ ਵੀ ਢਾਹ ਤਾ, ਗੁਰੂ ਗ੍ਰੰਥ ਸਾਹਿਬ ਗੋਲੀਆਂ ਵੱਜੀਆਂ, ਤੇ ਜਿਹੜੇ ਸ਼ਰਧਾ ਨਾਲ ਮੱਥਾ ਟੇਕਣ ਗਏ ਸੀ ਤੇ ਉਹ ਸਾਰੇ ਸ਼ਹੀਦ ਕਰ ਦਿੱਤੇ।
ਹੂੰ
ਤੇ ਫਿਰ ਇਹ ਕਿਹੜਾ ਲੋਕਤੰਤਰ ਤੇ ਇਹ ਕਿਹੜੀ ਸਰਕਾਰ ਹੈ?
ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਦੱਸੋ ਜੀ।
ਗੱਲ ਕਰਦੇ ਸੀ ਲੋਕਤੰਤਰ ਦੀ, ਕਹਿੰਦੇ ਨੇ ਭਾਰਤ ਦਾ ਸੰਵਿਧਾਨ ਬਹੁਤ ਲਚਕੀਲਾ ਹੈ, ਪਰ ਇਸ ਲਚਕੀਲੇਪਨ ਦਾ ਫਾਇਦਾ ਉਠਾ ਕੇ ਕਈ ਰਾਜਨੀਤਿਕ ਪਾਰਟੀਆਂ ਨੇ ਧਰਮ ਨਿਰਪੱਖ ਰਾਜ ਨੂੰ ਧਰਮ ਦੀ ਰਾਜਨੀਤੀ ਅਨੁਸਾਰ ਵਰਤ ਲਿਆ।
ਧੰਨਵਾਦ ਜੀ,
ਇਸ ਕਰਕੇ ਲੋਕਤੰਤਰ ਦਾ ਜਿਹੜਾ ਪ੍ਰਭਾਵ ਹੈ ਉਹ ਕਿਤੇ ਨਾ ਕਿਤੇ ਘੱਟ ਵੀ ਹੋਇਆ ਤੇ ਲੋਕਾਂ ਦੀ ਸੁਣੀ ਵੀ ਜਾਂਦੀ ਹੈ। ਤੇ ਤੁਸੀਂ ਲਗਾਤਾਰ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਧੰਨਵਾਦ ਜੀ।